ਬਾਈ ਉਹ ਤਾਰ ਪਈ ਹੈ, ਠੀਕ ਹੈ, ਇਹ ਮਤਲਬ 1 ਰੁਪਏ ਫੁੱਟ ਆ ਗਈ, ਠੀਕ ਹੈ।
ਠੀਕ ਆ। ਹਾਂ। ਅੱਛਾ। ਹੂੰ।
ਤੇ ਇਹਦੇ ਬਾਈ ਤੁਸੀਂ 50 ਵਾਟ ਤੱਕ LED ਚਲਾਓ ਭਲਾ, ਠੀਕ ਹੈ।
ਅੱਛਾ ਜੀ। ਵੱਡੀਆਂ ਬੇਲਾਂ ਵੀ ਇੱਧਰ ਪਈਆਂ, ਇਹਨਾਂ ਦੀ ਲੈਂਥ ਲਗਭਗ ਕਿੰਨੀ ਕੁ ਮੈਕਸਿਮਮ?
ਇਹ ਬਾਈ ਜੀ ਜਿੰਨੀ ਸਾਡੇ ਕੰਨੋਂ ਬਾਈ ਭਲਾ ਕੋਈ 2 ਫੁੱਟ ਲੈ ਲੇ, ਸਾਡੇ ਕੰਨੋਂ ਭਲਾ ਬਾਈ ਕੋਈ 100 ਫੁੱਟ ਲੈ ਲੇ, ਅਸੀਂ ਤਾਂ ਤੋਲ ਕੇ ਹੀ ਦੇਣੀ ਹੈ।
ਅੱਛਾ, ਤੋਲ ਕੇ ਹੀ ਦੇਣੀ ਆ। ਹਾਂ ਵੀ।
ਤੋਲ ਕੇ ਬਾਈ ਜੀ ਇਹ 100 ਰੁਪਏ ਕਿਲੋ ਹੈ ਜੀ। ਇਹ 2 ਕਿਲੋ ਨਾਲ ਹੀ ਮੰਜਾ ਬੁਣਿਆ ਜਾਂਦਾ ਭਗਵੰਤ ਬਾਈ। ਤੇ ਇਹਨੂੰ ਧੁੱਪੇ ਰੱਖੋ ਬਾਈ ਜੀ, ਜਿਵੇਂ ਆਪਾਂ ਖੇਤ ਖੂਤ ਮੰਜੇ ਮੁੰਜੇ ਰੱਖਣੇ ਆ ਜਿੱਦਾਂ ਹਨਾ, ਠੀਕ ਆ, ਧੁੱਪੇ ਰੱਖੋ, ਮੀਂਹ 'ਚ ਰੱਖੋ, ਇਹਨੂੰ ਕੁਝ ਵੀ ਨਹੀਂ ਹੁੰਦਾ ਬਾਈ, ਠੀਕ ਆ।
ਹਾਂਜੀ, ਠੀਕ ਆ।
ਤੇ 1.5 ਤੋਂ 2 ਕਿਲੋ ਦੇ ਵਿੱਚ ਹੀ ਮੰਜਾ ਬੁਣਿਆ ਜਾਂਦਾ। ਇਹ ਭਗਵੰਤ ਵੀਰੇ 1400 ਰੁਪਏ ਤੋਂ ਲੈ ਕੇ ਨਾਲ ਲੌਕ ਵੀ ਹੋਣਗੇ, ਕੁੰਡੇ ਵੀ ਹੋਣਗੇ ਮਗਰ।
ਸਾਈਜ਼ ਦੇ ਹਿਸਾਬ ਨਾਲ। ਠੀਕ ਆ।
ਉਹ ਜਿੱਦਾਂ ਤੁਸੀਂ ਸਾਹਮਣੇ ਦੇਖ ਲਓ ਬਾਈ ਜੀ, ਇਸ ਤਰ੍ਹਾਂ ਦੇ ਪੂਰਾ ਹੈਵੀ ਕੁੰਡਾ ਬਾਈ, ਇਹ ਆਪਣੇ ਬਾਜ਼ਾਰ ਵਰਗਾ ਹਲਕਾ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ ਹਨਾ।
ਹਾਂਜੀ, ਹਲਕਾ ਨਹੀਂ। ਹਾਂ, ਬਾਕੀ ਲੋਹੇ ਦਾ ਬਣੀਗਾ ਨਾ।
ਇਹ ਪੱਲਾ 1400 ਰੁਪਏ ਦਾ ਬਾਈ ਜੀ, ਸਣੇ ਨਾਲ ਲੌਕ।
ਜੇਕਰ ਆਪਾਂ ਘਰੇ ਕੋਈ ਡਰੋਰ ਵਗੈਰਾ ਲੈਣੇ ਆ ਤੇ ਇਹਨਾਂ ਕੋਲੇ ਫਰਨੀਚਰ ਦੇ ਵਿੱਚ ਵੀ ਮਿਲ ਜਾਂਦੇ ਆ। ਆਹ ਡਰੋਰ ਵਗੈਰਾ ਪਏ ਹੋਏ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਉਸ ਆ।
ਜਿੱਦਾਂ ਕਹਿੰਦੇ ਕਿਚਨ ਵਗੈਰਾ ਚਲਾਉਣੇ ਆ ਨਾ ਬਾਈ ਜੀ, ਠੀਕ ਆ, ਜਾਂ ਉਧਰ ਦੇਖ ਲਓ ਘਰ ਦੇ ਵਿੱਚ ਤੁਸੀਂ ਡੈਕੋਰੇਸ਼ਨ ਵਾਸਤੇ ਰੱਖਣਾ ਕੋਈ ਚੀਜ਼ ਵਗੈਰਾ ਰੱਖਣ ਲਈ, ਤੇ ਇਹ ਆਪਣੇ ਕੋਲੇ ਪਰ ਕੇਜੀ ਦੇ ਹਿਸਾਬ ਨਾਲ ਹੀ ਉਪਲਬਧ ਆ ਬਾਈ ਜੀ।
ਹਾਂ, ਹਾਂਜੀ। ਅੱਛਾ, ਇਹ ਲੱਕੜ ਦਾ ਸਮਾਨ ਵੀ ਆਪਾਂ ਕੇਜੀ ਦੇ ਹਿਸਾਬ ਨਾਲ ਦੇਵਾਂਗੇ?
ਪਰ ਕੇਜੀ 70 ਰੁਪਏ ਪਰ ਕੇਜੀ ਬਾਈ ਜੀ।
70 ਰੁਪਏ।
ਹਾਂ,
ਲਓ ਵੀ ਦੋਸਤੋ, ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਖਾਸ ਲੈ ਕੇ ਆਏ ਹਾਂ। ਜਿਵੇਂ ਕਿ ਉੱਪਰ ਤੁਸੀਂ ਦੇਖ ਰਹੇ ਹੋ, ਆਪਾਂ ਆਏ ਹਾਂ 13 13 ਇੰਟਰਪ੍ਰਾਈਜ਼ ship yard ਵਾਲਿਆਂ ਦੇ ਕੋਲ। ਸੋ ਇਹਨਾਂ ਦੀ ਸ਼ਾਪ ਆ ਜਿਹੜੀ ਮਲੋਟ ਅਬੋਹਰ ਰੋਡ ਤੇ ਆ। ਇੱਧਰ ਸਾਹਮਣੇ ਰਹਿ ਜਾਂਦਾ ਜੀ ਇੰਡੀਅਨ ਆਇਲ ਦਾ ਪੈਟਰੋਲ ਪੰਪ ਤੇ ਰੈੱਡ ਹਿੱਲ ਰਿਸੋਰਟਸ ਦੇ ਸਾਹਮਣੇ ਆ ਬਿਲਕੁਲ ਇਹ। ਤੇ ਆਜੋ ਆਪਾਂ ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਿੰਦੇ ਹਾਂ ਅੰਦਰ ਸਮਾਨ ਤੇ, ਤੇ ਬਾਕੀ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ ਤੇ ਜਾਣਾਂਗੇ ਹਰ ਇੱਕ ਸਮਾਨ ਦਾ ਰੇਟ। ਤੇ ਆਹ ਤੁਸੀਂ ਦੇਖ ਰਹੇ ਹੋ, ਆਹ ਤੁਸੀਂ ਦੇਖ ਸਕਦੇ ਹੋ ਇੱਧਰ ਹਰ ਇੱਕ ਤਰ੍ਹਾਂ ਦਾ ਇੱਥੋਂ ਸਮਾਨ ਤੁਹਾਨੂੰ ਮਿਲ ਜੂਗਾ। ਜਿਵੇਂ ਕਿ ਆਹ ਰੱਸੇ ਹੋ ਗਏ ਤੇ ਤਰਪਾਲਾਂ ਵਗੈਰਾ ਹੋ ਗਈਆਂ, ਇਹ ਸਾਰਾ ਸਮਾਨ ਤੁਹਾਨੂੰ ਇੱਥੋਂ ਕਿਲੋਆਂ ਦੇ ਹਿਸਾਬ ਨਾਲ ਮਿਲੂਗਾ। ਤੇ ਬਾਕੀ ਹਰ ਇੱਕ ਤਰ੍ਹਾਂ ਦਾ ਸਮਾਨ ਤੁਹਾਡੀ ਰਸੋਈ ਤੋਂ ਲੈ ਕੇ ਤੇ ਖੇਤੀਬਾੜੀ ਦਾ ਸਾਰੇ ਸਾਧਨ ਮਿਲ ਜਾਂਦੇ ਇੱਥੋਂ। ਇੱਧਰ ਦੇਖ ਸਕਦੇ ਹੋ ਚੈਨ ਕੁੱਪੀਆਂ ਵਗੈਰਾ ਤੇ ਸੰਗਲ, ਖਿੱਚਾਂ, ਟੋਚਨ, ਹਰ ਇੱਕ ਤਰ੍ਹਾਂ ਦਾ ਸਮਾਨ ਆਪਾਂ ਨੂੰ ਇੱਥੋਂ ਮਿਲ ਜਾਂਦਾ। ਤੁਸੀਂ ਮੰਨ ਕੇ ਚੱਲੋ ਵੀ ਤੁਹਾਡੀ ਰਸੋਈ ਤੋਂ ਲੈ ਕੇ ਤੇ ਖੇਤੀ ਤੱਕ ਦਾ ਸਾਰਾ ਸਮਾਨ ਮਿਲਦਾ। ਬਾਕੀ ਇੱਧਰ ਜੋੜੀਆਂ ਵਗੈਰਾ ਵੀ ਪਈਆਂ ਹੋਈਆਂ, ਬਹੁਤ ਵਧੀਆ ਕੁਆਲਿਟੀ ਦਾ ਇਹ ਸਮਾਨ ਹੁੰਦਾ। ਤੇ ਇਹ ਬਾਈ ਲੈ ਕੇ ਆਉਂਦੇ ਆ ਜੀ ਜਿੱਥੇ ਆਪਣੇ ਸ਼ਿਪਾਂ ਦਾ ਸਮਾਨ, ਜਦੋਂ ਸ਼ਿਪ ਪੁਰਾਣੇ ਹੋ ਜਾਂਦੇ ਆ ਤਾਂ ਉਹਨਾਂ ਨੂੰ ਵੇਚ ਦਿੱਤਾ ਜਾਂਦਾ। ਇੱਧਰ ਬੈਲਟਾਂ ਪਈਆਂ, ਟੋਚਨ ਦੀ ਥਾਂ ਤੇ ਵੀ ਆਪਾਂ ਇਹਨਾਂ ਨੂੰ ਵਰਤ ਸਕਦੇ ਹਾਂ। ਤੇ ਹਰ ਇੱਕ ਪ੍ਰਕਾਰ ਦੀਆਂ ਚਾਬੀਆਂ ਪਾਨੇ। ਤੇ ਬਾਕੀ ਆਹ ਦੇਖ ਸਕਦੇ ਹੋ, ਜੋ ਵੀ ਸਮਾਨ ਤੁਹਾਡੇ ਸਾਹਮਣੇ ਦਿਖ ਰਿਹਾ, ਇਹ ਸਾਰਾ ਤੁਹਾਨੂੰ ਬਹੁਤ ਹੀ ਜਾਇਜ਼ ਰੇਟ ਤੇ ਮਿਲ ਜਾਂਦਾ। ਤੇ ਇੱਧਰ ਉੱਪਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਦੋਸਤੋ, ਡਬਲ ਬੈੱਡ ਦੇ ਗੱਦੇ ਮਿਲ ਜਾਣਗੇ ਤੇ ਨਾਲ ਇੱਧਰ ਕੁਰਸੀਆਂ ਪਈਆਂ, ਵਾਸ਼ਿੰਗ ਮਸ਼ੀਨਾਂ, ਤੇ ਇੱਧਰ ਹੋਰ ਵੀ ਸਮਾਨ ਆਪਾਂ ਤੁਹਾਨੂੰ ਦਿਖਾਉਣੇ ਆ। ਬਾਕੀ ਪੂਰਾ ਇਹਨਾਂ ਦੇ ਰੇਟ ਦੀ ਡਿਟੇਲ ਲੈਂਦੇ ਆਪਾਂ ਬਾਈ ਤੋਂ।
ਤੇ ਕਰਾਂਗੇ ਗੱਲਬਾਤ। ਇੱਧਰ ਵੇਖੋ ਕੱਚ ਦੇ ਗਲਾਸ, ਹਰ ਇੱਕ ਸਮਾਨ ਜੋ ਕਿ ਆਪਣੇ ਘਰ ਦੇ ਵਿੱਚ ਜ਼ਰੂਰੀ ਹੁੰਦਾ ਹੈ, ਹਰ ਇੱਕ ਤਰ੍ਹਾਂ ਦਾ ਇਹਨਾਂ ਤੋਂ ਮਿਲ ਜਾਂਦਾ ਹੈ। ਜੇ ਆਪਣੇ ਕੋਈ ਸ਼ੋਪ ਆ ਕਿਸੇ ਵੀ ਤਰ੍ਹਾਂ ਦੀ ਤੇ ਉਹਦੇ ਵਾਸਤੇ ਸਮਾਨ ਮਿਲ ਜੂਗਾ। ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਆਰੀਆਂ ਹੋ ਗਈਆਂ, ਇੱਧਰ ਦਾਤਰ ਹੋ ਗਏ। ਤੇ ਮੇਰੇ ਹਿਸਾਬ ਨਾਲ ਕੋਈ ਵੀ ਸਮਾਨ ਤੁਸੀਂ ਲੈਣਾ ਹੋਵੇ ਇਹਨਾਂ ਦੇ ਇੱਥੇ ਸ਼ੋਪ 'ਤੇ ਆਓਗੇ ਤਾਂ ਤੁਸੀਂ ਖਾਲੀ ਮੁੜ ਕੇ ਨਹੀਂ ਜਾਓਗੇ, ਕੁਛ ਨਾ ਕੁਛ ਖਰੀਦ ਕੇ ਲੈ ਕੇ ਜਾਓਗੇ। ਤੇ ਇੱਧਰ ਵੈਰਾਈਟੀਆਂ ਦੇਖ ਲਓ, ਵੈਕਿਊਮ ਵਗੈਰਾ ਹੋ ਗਏ ਤੇ ਆਹ ਹੈਂਗਰ ਹੋ ਗਏ। ਤੇ ਬਾਕੀ ਆਪਾਂ ਚਲੋ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ ਤੇ ਬਾਈ ਨਾਲ ਕਰਾਉਣੇ ਆ ਗੱਲਬਾਤ। ਲਓ ਦੋਸਤੋ, ਆਪਾਂ ਗੱਲ ਕਰਾਉਣੇ ਤੁਹਾਡੀ ਬਾਈ ਜਗਪ੍ਰੀਤ ਨਾਲ, ਜੋ ਕਿ ਇਹ ਸਾਰਾ ਕੰਮ ਉਹਨਾਂ ਦਾ ਹੀ ਆ, ਤੇ ਆਪਾਂ ਉਹਨਾਂ ਤੋਂ ਰੇਟ ਦਾ ਕਰਾਂਗੇ ਪਤਾ ਤੇ ਹਰੇਕ ਚੀਜ਼ ਦੀ ਤੁਹਾਨੂੰ ਡਿਟੇਲ ਦੇਵਾਂਗੇ। ਕੀ ਹਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਭਗਵੰਤ, ਕੀ ਹਾਲ ਆ ਜੀ? ਠੀਕ ਠਾਕ ਹੋ?
ਬਹੁਤ ਵਧੀਆ ਜੀ। ਹੋਰ ਜੀ ਵਧੀਆ ਵਧੀਆ।
ਚੜ੍ਹਦੀ ਕਲਾ, ਚੜ੍ਹਦੀ।
ਤੇ ਆਪਾਂ ਦੱਸੀਏ ਆਪਣੇ ਭਰਾਵਾਂ ਨੂੰ ਅੱਜ ਰੇਟ ਜਿਹੜਾ ਜਿਹੜਾ ਸਮਾਨ ਆਪਣਾ ਹੈ, ਕਿਉਂਕਿ ਹਰੇਕ ਵੀਰ ਦਾ ਫਾਇਦਾ ਹੋ ਸਕੇ।
ਹਾਂ ਹਾਂ, ਜ਼ਰੂਰ ਬਾਈ, ਜ਼ਰੂਰ, ਬਿਲਕੁਲ ਆ ਜਾਓ ਜੀ। ਆਇਆਂ ਨੂੰ ਪਹਿਲਾਂ ਤੁਹਾਨੂੰ।
ਆਓ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ।
ਗੱਲ ਹੀ ਕੋਈ ਗੱਲ ਨਹੀਂ ਬਾਈ ਜੀ, ਹਾਜ਼ਰ ਹਾਂ।
ਤੇ ਕਿੱਥੋਂ ਸ਼ੁਰੂ ਕਰੀਏ ਆਪਾਂ?
ਜਿੱਥੋਂ ਤੁਹਾਡਾ ਦਿਲ ਕਰਦਾ ਉਧਰੋਂ ਸਟੰਟ ਤੋਂ ਫਰੰਟ ਤੋਂ ਹੀ ਕਰ ਲੈਨੇ।
ਉਧਰੋਂ ਸਟਾਰਟਿੰਗ ਤੋਂ ਹੀ ਕਰਦੇ ਹਾਂ ਆਪਾਂ ਸ਼ੁਰੂ, ਹਨਾ?
ਹਾਂਜੀ ਹਾਂ।
ਸੋ ਜਿਹੜੇ ਕਿਸੇ ਭਰਾ ਨੂੰ ਵੀ ਤਾਰਾਂ ਚਾਹੀਦੀਆਂ ਹੋਣ, ਕਿਹੜੇ ਕਿਹੜੇ ਸਾਈਜ਼ ਦੀ ਤਾਰ ਆਪਣੇ ਕੋਲ ਮਿਲ ਜਾਂਦੀ ਹੈ?
ਆਪਣੇ ਕੋਲੇ ਵੀਰੇ ਤਾਰਾਂ ਦੇ ਵਿੱਚ 1 mm, 1.5 mm, 2 mm, 2.5 mm ਤੇ 10 mm ਤੱਕ ਤਾਰ ਆਪਣੇ ਕੋਲੇ ਮਿਲ ਜਾਂਦੀ ਆ।
10 mm।
ਇਹਦੇ ਵਿੱਚ single core, double core, 3 core, ਠੀਕ ਆ ਜੀ, with sleeve, without sleeve.
ਠੀਕ ਆ, ਠੀਕ।
ਬਟ ਇਹ ਜਿੰਨੀਆਂ ਵੀ ਤਾਰਾਂ ਹੋਣਗੀਆਂ ਬਾਈ ਜੀ ਕਾਪਰ ਦੇ ਵਿੱਚ, ਕਾਪਰ ਦੇ ਵਿੱਚ ਹੀ ਮਿਲਣਗੀਆਂ ਜੀ ਆਪਾਂ ਨੂੰ।
ਕਾਪਰ ਦੇ ਵਿੱਚ ਹੋਣ। ਠੀਕ ਆ।
ਹਾਂਜੀ ਬਾਈ ਜੀ।
ਵੀ ਜੇ ਕਿਸੇ ਭਰਾ ਨੇ ਅੰਡਰਗਰਾਉਂਡ ਮੰਨ ਕੇ ਚਲੋ ਫਿਟਿੰਗ ਕਰਾਉਣੀ ਆ, ਪੂਰੀ ਕਾਮਯਾਬ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਵਾਧੂ ਜਾਂਦੀਆਂ ਬਾਈ ਜੀ। ਅੰਡਰਗਰਾਉਂਡ ਕਰੇ ਜਾਂ ਕਿਤੇ ਕਿਤੇ ਬਾਹਰ ਲਾਉਣੀ, ਜਿੱਥੇ ਮਰਜ਼ੀ ਇਹਨਾਂ ਨੂੰ ਮਰਜ਼ੀ।
ਜਿੱਥੇ ਮਰਜ਼ੀ ਲਾ ਦੇ।
1 mm, 1.5 mm ਦਾ ਵਜਨ ਮਤਲਬ ਆਪਦੀ ਲੋਡ ਚੱਕੂਗੀ, ਬੇਫਿਕਰ ਹੋ ਕੇ ਪਾਇਓ ਜੀ।
ਠੀਕ ਆ।
ਇਹ
ਤੇ ਇਹਦਾ ਕੀ ਰੇਟ ਪਊਗਾ ਜੇ ਆਪਾਂ ਰੇਟ?
ਰੇਟ ਬਾਈ ਜੀ ਇਹਨਾਂ ਦਾ 450 ਰੁਪਏ ਕਿਲੋ ਆ ਬਾਈ, ਜਿਹੜੀਆਂ ਉੱਪਰ ਤਾਰਾਂ ਪਈਆਂ ਜੀ ਸਲੀਵ ਵਾਲੀਆਂ।
ਹਾਂਜੀ,
ਜਿਹੜੀਆਂ ਬਿਨਾਂ ਸਲੀਵ ਤੋਂ ਬਾਈ ਜੀ ਲੂਜ਼ ਤਾਰ ਆ, ਇਹ ਪਾਊਗੀ ਬਾਈ ਜੀ ਆਪਾਂ ਨੂੰ 600 ਰੁਪਏ ਕਿਲੋ।
ਠੀਕ ਆ।
ਤੇ ਵੈਲਡਿੰਗ ਵਾਇਰ ਬਾਈ ਜੀ 850 ਰੁਪਏ ਕਿਲੋ, ਤੇ 8 mm ਤੇ 6 mm ਵੀ 850 ਰੁਪਏ ਕਿਲੋ ਆ ਜੀ।
ਠੀਕ ਆ, ਠੀਕ ਆ ਜੀ।
ਹਾਂਜੀ ਬਾਈ ਜੀ।
ਤੇ ਇਹ ਜਿਹੜੀਆਂ ਥੱਲੇ ਤਰਪਾਲਾਂ ਪਈਆਂ ਹੋਈਆਂ ਤੇ ਇੱਧਰ ਜਿਹੜੇ ਰੱਸੇ ਪੈਂਦੇ, ਚਲੋ ਆਪਾਂ ਜ਼ਿਆਦਾ ਟਾਈਮ ਨਹੀਂ ਲਾਉਣਾ, ਹਨਾ?
ਹਾਂਜੀ ਬਾਈ ਜੀ। ਹਾਂਜੀ ਹਾਂਜੀ।
ਇਹ ਰੱਸੇ ਆ ਤੇ ਤਰਪਾਲਾਂ ਹੋ ਗਈਆਂ, ਇਹ ਕੀ ਰੇਟ ਮਿਲ ਜਾਂਦੀਆਂ?
ਤਰਪਾਲਾਂ ਬਾਈ ਜੀ 170 ਰੁਪਏ ਕਿਲੋ ਵੀ ਹੈ ਜੀ, 200 ਰੁਪਏ ਕਿਲੋ ਵੀ ਹੈ ਤੇ 220 ਰੁਪਏ ਕਿਲੋ ਵੀ ਹੈ ਜੀ।
ਠੀਕ ਆ।
ਠੀਕ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਬਾਈ ਜੀ ਇੰਡੀਅਨ ਤਰਪਾਲ ਵੀ ਹੁੰਦੀ ਆ ਤੇ ਇੰਪੋਰਟਡ ਵੀ ਹੁੰਦੀ ਆ, ਦੋਨੋਂ ਤਰ੍ਹਾਂ ਦੀਆਂ ਹੁੰਦੀਆਂ ਬਾਈ ਜੀ।
ਇੰਪੋਰਟਡ ਵੀ। ਠੀਕ ਆ।
ਹਾਂਜੀ।
ਤੇ ਸਾਈਜ਼?
ਸਾਈਜ਼ ਬਾਈ ਜੀ ਜਿੱਦਾਂ 9 ਬਾਏ 9, 10 ਬਾਏ 10, 10 ਬਾਏ 15, ਅਲੱਗ-ਅਲੱਗ ਤਰ੍ਹਾਂ ਦੇ ਸਾਈਜ਼। ਹੱਦ ਆਪਣੇ ਕੋਲੇ ਉੱਪਰ ਤੁਸੀਂ ਦੇਖ ਸਕਦੇ ਹੋ, ਇਹ 45 ਬਾਏ 60 ਦਾ ਸਾਈਜ਼ ਪਿਆ, ਸਭ ਤੋਂ ਵੱਡਾ ਸਾਈਜ਼ ਆ ਜਦ।
ਹਾਂਜੀ, ਸਭ ਤੋਂ ਵੱਡਾ ਸਾਈਜ਼ ਆ 45 ਬਾਏ 60 ਦਾ।
ਹਾਂਜੀ ਜੀ ਜੀ ਜੀ। ਜਿਹਦੇ ਵਿੱਚ ਮਤਲਬ ਟਰੱਕ ਲਈ ਜਾਂ ਕੰਬਾਈਨਾਂ ਲਈ ਇਸ ਤਰ੍ਹਾਂ ਦੇ ਹਰੇਕ ਚੀਜ਼ਾਂ, ਜਿਵੇਂ ਆਪਾਂ ਦਰਵਾਜ਼ਿਆਂ 'ਚ ਹੁਣ ਧੁੰਨ ਧੰਨ ਤੋਂ ਪਾਉਣੇ ਆ, ਉਸ ਲਈ ਸਾਰੇ ਸਾਈਜ਼ ਮਿਲਦੇ ਆ।
ਠੀਕ ਆ। ਤੇ ਠੀਕ ਆ। ਹਾਂ, ਬਾਕੀ ਆ ਜਿਹੜਾ ਵਾਣ ਆ ਗਿਆ, ਮੰਜਿਆਂ ਵਾਸਤੇ ਆ ਗਿਆ ਜਾਂ ਵੱਡੇ ਰੱਸੇ ਆ ਗਏ।
ਹਾਂਜੀ ਹਾਂਜੀ
ਬਾਕੀ ਆ ਆਪਣੇ ਕੋਲੇ ਦੋਸਤੋ ਵਾਣ ਵੀ ਪਏ ਆ, ਇਹ ਕੀ ਰੇਟ ਪੈ ਜਾਣਗੇ ਰੱਸੇ ਤੇ ਵਾਣ?
ਹਾਂਜੀ ਬਾਈ ਜੀ। ਇਹ ਰੱਸਾ ਦੇ ਵਾਣ ਲਗਭਗ ਹੀ ਬਾਈ ਜੀ 150 ਰੁਪਏ ਕਿਲੋ ਆ। ਰੱਸਾ ਤੇ ਲਾਸ ਕੋਈ 100 ਰੁਪਏ ਕਿਲੋ ਵੀ ਹੁੰਦੀ ਆ ਬਾਈ ਜੀ। ਕਈ ਵਾਰੀ 100 ਤੋਂ ਮਤਲਬ ਆਪਾਂ ਨੂੰ ਲੋਟ ਆਉਣ ਤੇ ਗੱਲ ਹੁੰਦੀ ਹੈ ਬਾਈ ਜੀ।
ਠੀਕ ਆ,
ਜੇ ਸਸਤਾ ਲੋਟ ਆਉਂਦਾ ਆਪਾਂ ਸਸਤਾ ਹੀ ਪ੍ਰੋਵਾਈਡ ਕਰਾਈਦਾ ਬਾਈ ਜੀ।
ਠੀਕ ਆ, ਠੀਕ ਆ।
ਤੇ ਜੇ ਬਾਈ ਜੀ ਦੇਖੋ ਭਗਵੰਤ ਆਊ ਮਹਿੰਗੀ ਜਿਹੜੀ ਚੀਜ਼, ਦੇਖੋ ਅਸੀਂ ਤਾਂ ਆਪਦੇ ਮਾਰਜਨ ਤੇ ਕੰਮ ਕਰਨਾ ਬਾਈ ਜੀ, ਹਨਾ, ਉਹ ਲੋਟ ਮਿਲਣ ਤੇ ਡਿਪੈਂਡ ਹੁੰਦਾ ਜੀ।
ਹਾਂ, ਮਾਰਜਨ ਤੇ ਮਾਰਜਨ ਤੇ। ਠੀਕ ਆ ਜੀ।
ਹਾਂਜੀ ਬਾਈ ਜੀ।
ਸੋ ਦੋਸਤੋ, ਆਹ ਦੇਖ ਸਕਦੇ ਹੋ, ਹਰ ਇੱਕ ਸਾਈਜ਼ ਦਾ ਤੁਹਾਨੂੰ ਇੱਥੋਂ ਵਾਣ, ਰੱਸੇ, ਬੇਲਾਂ ਵੱਡੀਆਂ ਲੈਣੀ ਉਹ ਵੀ ਮਿਲ ਜਾਣਗੀਆਂ, ਤੇ ਕੁਆਲਿਟੀ ਜਿਹੜੀ ਆ ਉਹਦੇ ਤੇ ਤਾਂ ਕੋਈ ਡਾਊਟ ਨਹੀਂ ਹੈਗਾ, ਬਹੁਤ ਵਧੀਆ ਕੁਆਲਿਟੀ ਦਿੰਦਾ।
ਇਹ ਪਿਓਰ ਰੇਸ਼ਮ ਦੇ ਵਿੱਚ ਹੁੰਦੇ ਆ ਭਗਵੰਤ ਵੀਰੇ।
ਠੀਕ ਆ।
ਮੰਨ ਲਓ ਜਿਹੜਾ ਵਾਣ ਆ ਇਹ ਪੂਰਾ ਕੰਫਰਟੇਬਲ ਐ, ਨਹੀਂ ਵੀ ਸਿਆਲ ਦੇ ਵਿੱਚ ਤੁਹਾਨੂੰ ਮਤਲਬ ਜਾਂ ਢੂਈ ਨੂੰ ਆਪਣੇ ਖਾਂਦਾ ਨਹੀਂ ਹੈਗਾ।
ਠੀਕ ਆ।
ਠੀਕ ਆ, ਤੇ ਲਾਈਫ ਇਹਦੀ ਫੁੱਲ ਆ ਬਾਈ ਜੀ ਚੱਲਣ ਦੀ।
ਠੀਕ ਆ ਜੀ।
ਹਾਂਜੀ।
ਇੱਧਰ ਆਪਣੇ ਕੋਲ ਡਰਮਾਂ ਦੇ ਵਿੱਚ ਕੀ ਰੱਖਿਆ ਜੀ?
ਇਹ ਡਰਮਾਂ ਦੇ ਵਿੱਚ ਬਾਈ ਜੀ ਆਪਣੇ ਕੋਲੇ ਮਗਲੈਲ ਆ ਗਿਆ ਜੀ, ਸੀਐਲ ਆ ਗਿਆ ਜੀ ਤੇ ਗਰੀਸ ਆ ਗਿਆ ਜੀ।
ਠੀਕ ਆ। ਠੀਕ ਆ।
ਮਗਲੈਲ ਦੇ ਵਿੱਚ ਆਪਣੇ ਕੋਲੇ ਭਗਵੰਤ ਵੀਰੇ 1540, 2040, ਸੀਐਲ ਆਪਣੇ ਕੋਲੇ 90 ਨੰਬਰ ਦੇ ਵਿੱਚ ਹੀ ਉਪਲਬਧ ਹੁੰਦਾ।
ਠੀਕ ਆ।
ਮਤਲਬ ਜਿਵੇਂ ਹੁਣ ਨਵੇਂ ਟਰੈਕਟਰਾਂ 'ਚ ਵੈਟ ਬ੍ਰੇਕ ਵਾਲਾ ਨਹੀਂ ਆਉਂਦਾ ਹੈਗਾ, ਜਿਹੜਾ ਪੁਰਾਣੇ ਟਰੈਕਟਰਾਂ ਜਿੱਦਾਂ ਗੇਅਰਾਂ ਦੇ ਵਿੱਚ ਪੈਂਦਾ ਸੀਐਲ ਉਹ ਹੋਊਗਾ ਜੀ।
ਅੱਛਾ, ਉਹ ਨਹੀਂ ਆਉਂਦਾ। ਠੀਕ ਆ। ਠੀਕ ਆ।
ਗਰੀਸ ਆਪਣੇ ਕੋਲੇ ਜੈਲ ਵਾਲਾ ਹੋਊਗਾ ਬਾਈ ਜੀ, ਬਲੂ ਕਲਰ ਤੇ ਰੈੱਡ ਕਲਰ।
ਠੀਕ ਆ। ਇਹ ਕੀ ਰੇਟ ਪੈ ਜਾਊਗਾ ਗਰੀਸ?
ਮਗਲੈਲ ਬਾਈ ਜੀ ਆਪਾਂ ਨੂੰ 170 ਰੁਪਏ ਲੀਟਰ, ਗਰੀਸ 200 ਰੁਪਏ ਕਿਲੋ ਤੇ ਸੱਜਣਾ ਸੀਐਲ ਹੈਗਾ 150 ਰੁਪਏ ਕਿਲੋ ਲੀਟਰ।
ਠੀਕ ਆ। ਠੀਕ ਆ। ਸੀਐਲ 150 ਰੁਪਏ ਕਿਲੋ।
ਇਹ ਲੀਟਰ ਆ ਗਰੀਸ ਕਿਲੋਆਂ ਦੇ।
ਠੀਕ, ਲੀਟਰ। ਠੀਕ ਆ। ਤੇ ਇੱਧਰ ਆ ਆਪਣੇ ਕੋਲੇ ਵਾਸ਼ਰ ਪਿਆ ਜੀ।
ਹਾਂਜੀ ਬਾਈ ਜੀ, ਇਹ ਵਾਸ਼ਰ ਆ ਜੀ ਮੇਡ ਇਨ ਜਾਪਾਨ ਦਾ ਬਾਈ ਜੀ।
ਅੱਛਾ ਜੀ।
ਠੀਕ ਆ, ਪ੍ਰੈਸ਼ਰ ਬਾਈ ਜੀ ਇਹਦਾ ਫੁੱਲ ਆ, ਕਾਪਰ ਦੇ ਵਿੱਚ ਇਹਦੀ ਮੋਟਰ ਹੋਊਗੀ ਤੇ ਭਰੋਸਾ ਤੁਸੀਂ ਸਾਡੇ ਤੇ ਰੱਖਣਾ, ਜੇ ਕੋਈ ਅਭੀ ਨਬੀ ਹੋਊਗੀ ਅਸੀਂ ਬਾਈ ਜੀ ਵਾਪਸ ਵੀ ਲੈਨੇ ਆ, ਜਿੰਨੇ ਟਾਈਮ ਦੀ ਗਾਰੰਟੀ।
ਠੀਕ ਆ। ਕਿੰਨੇ ਟਾਈਮ ਤੱਕ?
ਕੋਈ ਮੰਨ ਲਾ ਕਿ ਇਹਨੂੰ ਜਾਣ ਸਾਰ ਕੋਈ ਦਿੱਕਤ ਆ ਜਾਏ ਕੋਈ ਮਹੀਨੇ ਦੇਣਾ, ਮਹੀਨੇ ਦੇ ਵਿੱਚ ਵਿੱਚ, ਪਰ ਲਗਭਗ ਅਸੀਂ ਅਣਗਿਣਤ ਪੀਸ ਵੇਚਤੇ ਆ, ਅਜੇ ਤੱਕ ਸਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲਿਆ।
ਹਾਂ, ਮੌਕਾ। ਠੀਕ ਆ ਜੀ।
ਹਾਂਜੀ ਬਾਈ ਜੀ।
ਤੇ ਚਲੋ ਆਜੋ, ਆਪਣੇ ਕੋਲ ਅੰਦਰ ਵੀ ਕਾਫੀ ਸਮਾਨ ਪਿਆ ਏ। ਇਹ ਉੱਪਰ ਚਲੋ ਆਪਾਂ ਬਾਅਦ ਚ ਦਿਖਾਉਣੇ ਆ ਨਾ।
ਹਾਂਜੀ ਹਾਂ,
ਇੱਧਰ ਆਪਣੇ ਕੋਲ ਜਿਵੇਂ ਆ ਕੁੰਡੇ ਕੁਹਾੜੇ ਹੋ ਗਏ ਤੇ ਲੋਹੇ ਦਾ ਜ਼ਿਆਦਾਤਰ ਸਮਾਨ ਸਾਰਾ ਹੀ ਪਿਆ ਨਾ, ਚਾਬੀਆਂ ਹੋ ਗਈਆਂ, ਗੋਟੀਆਂ ਹੋ ਗਈਆਂ, ਤੇ ਇਹ ਕੀ ਹਿਸਾਬ ਚ ਪੈਂਦੀਆਂ ਆਪਾਂ ਨੂੰ?
ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਬਿਲਕੁਲ। ਇਹ ਬਾਈ ਜੀ ਜਿਹੜੀ ਹਥੌੜੀ ਆਪਣੇ ਕੋਲੇ 120 ਕੁ ਰੁਪਏ ਕਿਲੋ ਆ ਜਾਂਦੀ ਹੈ ਬਾਈ ਜੀ। ਉਹ 'ਚ ਸਾਈਜ਼ ਭਲਾ ਤੁਸੀਂ ਕਿਲੋ ਲੈ ਲਓ, 2 ਕਿਲੋ, 4 ਕਿਲੋ ਤੱਕ ਭਲਾ ਵੱਡਾ ਘਣ ਲੈ ਲਓ।
ਠੀਕ ਆ।
ਠੀਕ ਆ ਜੀ। ਜਿਵੇਂ ਆਹ ਆ ਗਏ ਬਾਈ ਜੀ ਕੁਹਾੜੇ ਕਬੂੜੇ, ਇਹ ਬਾਈ ਜੀ ਹੈ ਆਪਣੇ ਇੰਡੀਅਨ ਹੱਥ ਦੇ ਬਣੇ ਹੋਏ ਆ, ਕਮਾਣੀ ਵਗੈਰਾ ਦੇ।
ਹਾਂਜੀ, ਹੱਥ ਦੇ ਬਣੇ ਹੋਏ। ਠੀਕ ਆ।
ਠੀਕ ਆ ਜੀ। ਆਹ ਜਿਵੇਂ ਆਹ ਟੋਕੀਆਂ ਆਈਆਂ, ਇਹ ਸਭ ਕਮਾਣੀ ਦੀਆਂ ਬਣੀਆਂ ਹੋਈਆਂ ਬਾਈ ਜੀ, ਇਹ ਮੁੜਦੀਆਂ ਨਹੀਂ।
ਹਾਂਜੀ। ਠੀਕ ਆ ਜੀ।
ਠੀਕ ਆ ਜੀ। ਇੰਪੋਰਟਡ ਵੀ ਤੁਹਾਨੂੰ ਆਪਾਂ ਵਿਖਾ ਦਾਂਗੇ, ਜਿਵੇਂ ਇੰਪੋਰਟਡ ਵੇਖਣੇ ਆ ਤਾਂ ਬਾਈ ਜੀ ਇੱਧਰ ਤੁਸੀਂ ਆ ਕੇ ਦੇਖ ਸਕਦੇ ਹੋ।
ਠੀਕ ਆ ਜੀ।
ਆਹ ਜਿੱਦਾਂ ਘਣ ਪਏ ਆ ਬਾਈ ਜੀ, ਇਹ ਸਾਰੇ ਇੰਪੋਰਟਡ ਜਹਾਜ਼ ਦੇ ਆ। ਠੀਕ ਆ ਜੀ। ਹੁਣ ਤਾਂ ਥੋੜੇ ਜਿਹੇ ਪੀਸ ਹੀ ਆਪਣੇ ਕੋਲ ਰਹਿ ਗਏ, ਇਹ ਲਗਭਗ ਆਪਣੇ ਕੋਲੇ ਨੀਅਰ ਅਬਾਊਟ 80-90 ਕਿਲੋ ਦੇ ਵਜਨ ਕੱਲਾ ਹਥੌੜਿਆਂ ਦਾ ਆਇਆ ਸੀਗਾ।
ਠੀਕ ਆ। ਇਕੱਲੇ ਹਥੌੜਿਆਂ ਦਾ।
ਹਾਂਜੀ ਬਾਈ ਜੀ।
ਠੀਕ ਆ। ਤੇ ਆ ਜਿਵੇਂ ਵਿੱਚ ਆ ਪੁਰਾਣਾ ਮਾਲ ਹੋ ਗਿਆ ਹਨਾ, ਜਹਾਜ਼ ਦਾ ਮਾਲ ਆ।
ਇਹ ਸਾਰਾ ਜਹਾਜ਼ ਦਾ ਮਾਲ ਆ ਬਾਈ ਜੀ, ਇਹ ਪਰ ਕੇਜੀ ਦੇ ਹਿਸਾਬ ਤੇ ਆ। ਗੋਟੀਆਂ ਲਾ ਲਓ, ਆਹ ਰੈਂਚ ਪਏ ਆ ਵਿੱਚ, ਸਲਾਈ ਰੈਂਚ ਮਿਲ ਜਾਣਗੇ, ਟਾਇਰ ਪਏ ਆ, ਆਹ ਗੋਟੀਆਂ, ਚਾਬੀਆਂ ਜਿੰਨੀਆਂ ਵੀ ਆ ਬਾਈ ਜੀ, ਉਹ ਵੱਡੀਆਂ ਚਾਬੀਆਂ ਆ ਗਈਆਂ ਬਾਈ ਜੀ।
ਠੀਕ ਆ। ਹਾਂਜੀ। ਠੀਕ ਆ। ਇਹਦਾ ਨਵੀਂ ਦਾ ਤੇ ਪੁਰਾਣੀ ਦੇ ਰੇਟ ਦਾ ਫਰਕ ਕੀ ਰੇਟ ਦਾ ਫਰਕ ਹੈ ਜੀ ਇਹਦਾ?
ਹਾਂਜੀ ਬਾਈ ਜੀ, ਬਿਲਕੁਲ ਫਰਕ ਆ ਜੀ। ਪੁਰਾਣੀ ਬਾਈ ਜੀ 200 ਰੁਪਏ ਕਿਲੋ ਆ ਜੀ ਤੇ ਨਵੀਂ ਬਾਈ ਜੀ 250 ਰੁਪਏ ਕਿਲੋ ਆ।
ਹਾਂਜੀ, ਨਵੀਂ 250 ਰੁਪਏ ਕਿਲੋ ਆ।
ਜੀ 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 ਬਿਲਕੁਲ।
ਠੀਕ ਆ, 50 ਰੁਪਏ ਦਾ ਫਰਕ ਆ।
ਹਾਂਜੀ ਬਾਈ ਜੀ।
ਤੇ ਬਾਕੀ ਇੱਧਰ?
ਇਹ ਬਾਈ ਇਹ ਜਿੰਨਾ ਵੀ ਟੂਲ ਆ, ਇਹ ਸਾਰਾ ਨਵਾਂ ਟੂਲ ਆ ਆਪਣਾ ਇੰਡੀਅਨ। ਇਹ ਤਾਂ ਮਤਲਬ ਆਪਣੇ ਨਾਲ ਜਿੰਨੇ ਵੀ ਆਪਣੇ ਕਿਸਾਨ ਸੱਜਣ ਮਿੱਤਰ ਜੁੜੇ ਆ, ਮਸ਼ੀਨਾਂ ਵਾਲੇ, ਕੰਬਾਈਨਾਂ ਵਾਲੇ, ਉਹ ਕਹਿੰਦੇ ਵੀ ਤੁਸੀਂ ਲਿਆਓ, ਸਾਨੂੰ ਵਧੀਆ ਕੋਆਪਰੇਟ ਕਰਦੇ ਆਓ ਇਸ ਚੀਜ਼ ਦੇ ਵਿੱਚ, ਤੇ ਸਾਨੂੰ ਵੀ ਐ ਹੁੰਦਾ ਬਾਈ ਹੋਰ ਜਗ੍ਹਾ ਨਾ ਜਾਣਾ ਪਵੇ, ਜਿਹੜਾ ਸਾਡੇ ਨਾਲ ਜੁੜਿਆ ਉਹ ਜੁੜਿਆ ਹੀ ਰਵੇ ਬਾਈ ਜੀ।
ਠੀਕ ਆ। ਹਾਂ, ਠੀਕ ਆ। ਆ ਵੀ ਜਿਹਨੇ ਨਵਾਂ ਵੀ ਲੈਣਾ, ਵੀ ਨਵਾਂ ਵੀ ਲੈਣਾ ਤੇ ਇੱਥੋਂ ਹੀ ਲੈ ਲੇ ਹਨਾ।
ਹਾਂ, ਬਟ ਰੇਟਾਂ ਦਾ ਆਪਣਾ ਨਵੇਂ ਦਾ ਵੀ ਬਾਈ ਜੀ ਫਰਕ ਹੋਊਗਾ।
ਠੀਕ ਆ। ਜਿਵੇਂ ਆ
ਹਾਂਜੀ ਬਾਈ।
ਹਥੌੜੀ ਜੀ, ਇਹ 1 ਕਿਲੋ ਵਾਲੀ ਹਥੌੜੀ ਆ ਬਾਈ ਜੀ, ਫਾਈਬਰ ਦਾ ਦਸਤਾ ਇਹਦਾ ਭਗਵੰਤ ਵੀਰੇ।
ਛੋਟੇ ਹਥੌੜੀ ਆ ਤੇ ਹਾਂ ਫਾਈਬਰ ਦੇ ਰਸਤੇ ਵਾਲੀ। ਹਾਂਜੀ ਹਾਂਜੀ।
ਹਾਂਜੀ
ਤੇ ਬਾਕੀ ਇੱਧਰ ਜੈ ਆ ਗਈਆਂ ਛੋਟੀਆਂ ਬਾਂਗਾਂ ਆ ਗਈਆਂ ਹਨਾ।
ਹਾਂਜੀ, ਆਹ ਜਹਾਜ਼ ਦੀ ਬਾਂਗ ਹੀ ਆ ਬਾਈ ਜਿਹੜੀ ਛੋਟੀ ਆ ਜੀ, ਇਹ ਪਿਓਰ ਲੋਹੇ ਦੇ ਵਿੱਚ ਹੋਊਗੀ ਬਾਈ ਜੀ।
ਠੀਕ ਆ। ਅੱਛਾ ਜੀ, ਠੀਕ ਆ ਜੀ।
ਹਾਂਜੀ
ਤੇ ਇੱਧਰ ਆ ਗਈਆਂ ਜੀ ਬੈਲਟਾਂ।
ਹਾਂਜੀ ਬਾਈ ਜੀ, ਬੈਲਟ।
ਇਹ ਬੈਲਟਾਂ ਦੀ ਕੋਈ ਕੰਪੈਸਿਟੀ ਹੁੰਦੀ ਹੈ ਵੀ ਕਿੰਨਾ ਵਜਨ ਚੱਕ ਸਕਦੀ ਹੈ ਜਾਂ ਕੀ ਹਿਸਾਬ ਕਿਤਾਬ ਹੁੰਦਾ ਇਹਨਾਂ ਦਾ?
ਹਾਂਜੀ ਬਾਈ, ਇਹ ਕਪੈਸਿਟੀ ਦੇ ਹਿਸਾਬ ਤੇ ਵੈਸੇ ਆਹ ਤਾਂ ਜਿੰਨੀਆਂ ਵੀ ਆ ਜੀ, ਇਹ ਜੇ ਮੰਨ ਲਾ ਕੰਟੇਨਰ ਵਾਲੇ ਜਹਾਜ਼ ਆਉਂਦੇ ਆ ਜਿਹੜੇ ਕੰਟੇਨਰ ਲੈ ਕੇ ਆਉਂਦੇ ਆ, ਉਹਦਾ ਆਪਾਂ ਲੋਟ ਲਿਆ ਸੀਗਾ ਸਾਰਾ, ਉਹਦੇ ਲੋਟ ਚ ਆਈਆਂ ਵੀਆਂ।
ਠੀਕ ਆ। ਹੂੰ। ਅੱਛਾ, ਉਹਦੇ ਲੋਟ ਚ ਆਈਆਂ ਸਾਰੀਆਂ।
ਤੇ ਇਹ ਆਪਾਂ ਕਿਲੋ ਦੇ ਹਿਸਾਬ ਤੇ ਦੇਈ ਦੀਆਂ ਬਾਈ, 150 ਰੁਪਏ ਕਿਲੋ ਆ ਤੇ ਕਿਲੋ ਦੇ ਸਮਥਿੰਗ ਹੀ ਜਾਂਦੀ ਆ।
ਠੀਕ ਆ।
ਸਣੇ ਇਹ ਰੈਚੜ ਬਾਈ ਜੀ ਇਹਦਾ, ਠੀਕ ਹੈ, ਨਾਲ ਬੈਲਟ ਆ ਬਾਈ,
ਵੀ ਬੈਲਟ ਤੇ ਜਿਹੜਾ ਉਹ ਨਾਲ ਰੈਚਡ ਉਹ ਲੋਹੇ ਵਾਲਾ ਹੁੰਦਾ ਹਨਾ,
ਸਾਰਾ ਕੁਝ ਜੋ ਕੁਝ ਨਾਲ ਆ ਬਾਈ ਭਗਵੰਤ, ਅਸੀਂ ਕੁਝ ਨਾ ਲਾਉਣੇ ਆ ਤੇ ਨਾ ਲਾਉਣੇ ਆ।
ਵੀ ਇਹ ਕਿਲੋ ਦਾ ਪੀਸ ਹੀ ਬਣੂਗਾ,
ਕਿਲੋ ਦਾ ਪੀਸ ਬਾਈ, 1 ਕਿਲੋ 200 300, ਉਹ ਜੀ ਜੇ ਕੋਈ ਵੱਧਦਾ ਤਾਂ ਜੀ ਬੈਲਟ ਵੱਧ ਜਾਂਦੀ ਆ ਬਾਈ ਜੀ।
ਬੈਲਟ ਵੱਜ ਜਾਂਦੀ ਆ।
ਹਾਂਜੀ ਬਾਈ ਜੀ, ਜਿੱਦਾਂ ਹੁਣ ਤੁਸੀਂ ਇੱਧਰ ਦੇਖ ਲਓ ਟੂਟੀਆਂ ਪਈਆਂ ਨੇ ਆਪਣੇ ਕੋਲੇ, ਇਹ ਵੀ ਉੱਥੋਂ ਆਈਆਂ ਨੇ ਬਾਈ ਜੀ।
ਠੀਕ ਆ। ਹਾਂਜੀ। ਵੀ ਮੈਂ ਅੱਗੇ ਗੱਲ ਕੀਤੀ ਸੀ ਵੀ ਆਪਣੀ ਰਸੋਈ ਤੋਂ ਲੈ ਕੇ ਤੇ ਖੇਤੀਬਾੜੀ ਦੇ ਕਿੱਤੇ ਤੱਕ ਜਿਹੜਾ ਮਰਜ਼ੀ ਸਮਾਨ ਲੈ ਲਓ ਇੱਥੋਂ ਹਨਾ, ਬੰਦਾ ਮੁੜ ਕੇ ਨਹੀਂ ਜਾਂਦਾ।
ਹਾਂਜੀ ਬਾਈ, ਜਿਹੜਾ ਮਰਜ਼ੀ ਬਾਈ ਜੀ, ਬਾਈ ਬਾਈ
ਬਾਕੀ ਇੱਧਰ ਆਪਣੇ ਕੋਲ ਨਾ ਉਹ ਪਏ ਆਪਣੇ ਪੱਲੇ ਦਰਵਾਜ਼ੇ।
ਪੱਲੇ ਦਰਵਾਜ਼ੇ ਜੀ।
ਹਾਂ ਇਹ ਵੀ, ਹਾਂ ਆਹ ਲਾਸਾਂ, ਵੱਡੀਆਂ ਲਾਸਾਂ।
ਹਾਂਜੀ ਬਾਈ ਜੀ, ਆਹ ਲਾਸਾਂ ਇੱਧਰ ਦੇਖ ਲਓ ਜਾਂ ਵੱਡੀਆਂ ਲਾਸਾਂ ਆ ਗਈਆਂ।
ਹਾਂਜੀ ਆਹ ਦੇਖ ਲਓ ਜੀ।
ਹਾਂਜੀ ਬਾਈ ਜੀ,
ਹਾਂਜੀ ਆਹ ਵੱਡੀਆਂ ਬੇਲਾਂ ਵੀ ਇੱਧਰ ਪਈਆਂ। ਇਹਨਾਂ ਦੀ ਲੈਂਥ ਲਗਭਗ ਕਿੰਨੀ ਕੁ ਮੈਕਸਿਮਮ?
ਇਹ ਬਾਈ ਜੀ ਜਿੰਨੀ ਸਾਡੇ ਕੰਨੋਂ ਬਾਈ ਭਲਾ ਕੋਈ 2 ਫੁੱਟ ਲੈ ਲੇ, ਸਾਡੇ ਕੰਨੋਂ ਭਲਾ ਬਾਈ ਕੋਈ 100 ਫੁੱਟ ਲੈ ਲੇ, ਅਸੀਂ ਤਾਂ ਤੋਲ ਕੇ ਹੀ ਦੇਣੀ ਆ, ਤੋਲ ਕੇ ਬਾਈ ਜੀ।
ਅੱਛਾ, ਤੋਲ ਕੇ ਹੀ ਦੇਣੀ ਆ। ਹਾਂ ਵੀ ਆਪਾਂ ਨੂੰ ਉਹ ਤਾਂ ਹੈ ਨਹੀਂ ਵੀ ਫੁੱਟ ਥੋੜੇ ਰਹਿ ਗਏ ਤੇ ਮੁੜ ਕੇ ਵਿਕਣਾ ਨਹੀਂ ਹਨਾ, ਆਪਾਂ ਤਾਂ ਤੋਲਣਾ ਹੀ ਆ।
ਇਹ 100 ਰੁਪਏ ਕਿਲੋ ਆ ਜੀ। ਨਾ ਨਾ, ਹਾਂ ਨਹੀਂ ਨਹੀਂ, ਉਹ ਆਪਾਂ ਨੂੰ ਕੋਈ ਜਿੰਨੇ ਜਿਹਨੂੰ ਮਤਲਬ ਲੋੜ ਆ ਨਾ, ਓਨਾ ਹੀ ਸਮਾਨ ਲੈ ਕੇ ਜਾ ਸਕਦਾ, ਕੋਈ ਕੰਡੀਸ਼ਨ ਨਹੀਂ ਹੁੰਦੀ ਕਿਸੇ ਵੀ ਤਰ੍ਹਾਂ ਦੀ।
ਠੀਕ ਆ। ਠੀਕ ਆ ਜੀ।
ਹਾਂਜੀ ਬਾਈ।
ਤੇ ਆ ਅੱਗੇ ਇੱਧਰ ਆ ਮੈਟ ਆ ਗਏ ਹਨਾ, ਇਹ ਆਪਣੇ ਤਾਂ ਚਲੋ ਪੈਲਸਾਂ ਦੇ ਵਿੱਚ ਹੀ ਜ਼ਿਆਦਾ ਚੱਲਦੇ ਇਹ ਵੀ।
ਹਾਂਜੀ ਬਾਈ ਜੀ, ਨਹੀਂ ਆਪਣੇ ਰੂਮ 'ਚ ਵੀ ਲਾ ਸਕਦੇ ਆ ਜਾਂ ਜਿੰਮ ਵਗੈਰਾ ਜਾਂ ਜਿੱਦਾਂ ਗੁਰੂ ਘਰ ਆ ਬਾਈ ਆਪਣੇ, ਪੂਰੇ ਹੈਵੀ ਦੇ ਵਿੱਚ ਆ ਬਾਈ।
ਠੀਕ ਆ।
ਇਹ 10 ਕੁ ਫੁੱਟ ਇਹਨਾਂ ਦੀ ਚੌੜੀ ਲੰਬਾਈ ਮਿਲਦੀ ਆ, ਕੋਈ 6 ਫੁੱਟ ਕੋਈ 10 ਫੁੱਟ ਹੀ ਚੌੜਾਈ ਵੀ ਮਿਲ ਜਾਂਦੀ ਆ ਅਲੱਗ-ਅਲੱਗ।
ਠੀਕ ਆ। ਵੀ ਅਲੱਗ-ਅਲੱਗ ਸਾਈਜ਼ ਆ ਹਨਾ।
ਤੇ ਇਹ ਵੀ ਤੋਲ ਕੇ ਆ ਬਾਈ ਜੀ, ਇਹ 50 ਰੁਪਏ ਕਿਲੋ ਦੇ ਹਿਸਾਬ ਨਾਲ ਦੇਈਦੇ ਆ ਭਗਵੰਤ ਵੀਰੇ।
ਠੀਕ ਆ।
ਤੇ ਜਿੱਦਾਂ ਉਹ ਇੱਕ ਤੁਹਾਨੂੰ ਮੈਂ ਦੱਸ ਦੇਵਾਂ, ਆ ਜਾਲ ਆ ਗਿਆ ਤੇ ਨਾਲ ਆ ਪੱਟੀ ਪਈ ਆ ਨਾ ਬਾਈ ਜੀ, ਇਹ 2 ਕਿਲੋ ਨਾਲ ਹੀ ਮੰਜਾ ਬੁਣਿਆ ਜਾਂਦਾ ਭਗਵੰਤ ਬਾਈ।
ਹਾਂਜੀ
ਤੇ ਇਹਨੂੰ ਧੁੱਪੇ ਰੱਖੋ ਬਾਈ ਜੀ, ਜਿਵੇਂ ਆਪਾਂ ਖੇਤ ਖੂਤ ਮੰਜੇ ਮੁੰਜੇ ਰੱਖਣੇ ਆ ਜਿੱਦਾਂ ਹਨਾ, ਠੀਕ ਆ, ਧੁੱਪੇ ਰੱਖੋ, ਮੀਂਹ 'ਚ ਰੱਖੋ, ਇਹਨੂੰ ਕੁਛ ਵੀ ਨਹੀਂ ਹੁੰਦਾ ਬਾਈ।
ਹਾਂਜੀ। ਠੀਕ ਆ।
ਠੀਕ ਆ, ਤੇ 1.5 ਤੋਂ 2 ਕਿਲੋ ਦੇ ਵਿੱਚ ਹੀ ਮੰਜਾ ਬੁਣਿਆ ਜਾਂਦਾ ਇਹਦੇ ਨਾਲ।
ਇਹ ਮਟੀਰੀਅਲ ਕਿਸ ਦੀ ਬਣੀ ਹੋਈ ਆ?
ਇਹ ਬਈ ਯਾਰ ਮਟੀਰੀਅਲ ਕੋਈ ਪਲਾਸਟਿਕ ਦੇ ਵਿੱਚ ਹੀ ਆ, ਹਾਂ ਕੋਈ ਸਿੰਥੈਟਿਕ ਜੀ ਹੈਗੀ।
ਪਲਾਸਟਿਕ ਦੇ ਵਿੱਚ ਜਿਵੇਂ ਸਿੰਥੈਟਿਕ ਜੀ ਬਣਾਈ ਆ ਨਾ, ਧਾਗਾ ਜਿਹਾ ਮਿਕਸ ਕਰਕੇ।
ਹਾਂਜੀ ਬਾਈ ਜੀ, ਹਾਂਜੀ ਬਾਈ, ਪਰ ਜਾਂਦਾ ਨਹੀਂ ਬਾਈ ਇਹ ਕਿਤੇ।
ਜਾਂਦਾ ਨਹੀਂ।
ਤੇ ਜਾਲ ਬਾਈ ਆਪਣੇ ਕੋਲੇ ਹੁੰਦਾ ਭਗਵੰਤ 200 ਰੁਪਏ ਕਿਲੋ, ਫੁੱਟਾਂ ਸਕੇਰਾਂ ਦਾ ਕੋਈ ਹਿਸਾਬ ਨਹੀਂ ਹੈਗਾ ਜੀ।
ਠੀਕ ਆ। ਠੀਕ ਆ ਜੀ।
ਹਾਂਜੀ ਬਾਈ ਜੀ,
ਓਕੇ। ਤੇ ਸਭ ਤੋਂ ਮੇਨ ਆਪਣੇ ਕੋਲੇ ਇਹਨਾਂ ਬਾਈਆਂ ਕੋਲੇ ਜੀ ਪੱਲੇ ਪਏ ਹੁੰਦੇ ਆ ਤੇ ਬਹੁਤ ਹੀ ਹੈਵੀ ਤੇ ਵਧੀਆ ਕੁਆਲਿਟੀ ਦੀ ਇਹ ਪਲਾਈ ਬੋਰਡ ਬਣਿਆ ਹੁੰਦਾ ਹਨਾ।
ਹਾਂਜੀ ਬਾਈ ਜੀ,
ਠੀਕ ਆ। ਤੇ ਇਹਦਾ ਕੀ ਰੇਟ ਆ ਕਿ ਸਾਈਜ਼ ਦੇ ਹਿਸਾਬ ਨਾਲ?
ਇਹ ਭਗਵੰਤ ਵੀਰੇ 1400 ਰੁਪਏ ਤੋਂ ਲੈ ਕੇ ਨਾਲ ਲੋਕ ਵੀ ਹੋਣਗੇ, ਕੁੰਡੇ ਵੀ ਹੋਣਗੇ ਮਗਰ।
ਠੀਕ ਆ।
ਉਹ ਜਿੱਦਾਂ ਤੁਸੀਂ ਸਾਹਮਣੇ ਦੇਖ ਲਓ ਬਾਈ ਜੀ, ਇਸ ਤਰ੍ਹਾਂ ਦੇ ਪੂਰਾ ਹੈਵੀ ਕੁੰਡਾ ਬਾਈ, ਇਹ ਆਪਣੇ ਬਾਜ਼ਾਰ ਵਰਗਾ ਹਲਕਾ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ ਹਨਾ।
ਹਾਂਜੀ। ਹਲਕਾ ਨਹੀਂ, ਹਾਂ।
ਇਹ ਪੱਲਾ 1400 ਰੁਪਏ ਦਾ ਬਾਈ ਜੀ, ਸਣੇ ਨਾਲ ਲੋਕ।
ਬਾਕੀ ਲੋਹੇ ਦਾ ਬਣੇਗਾ ਨਾ।
ਲੋਕ ਵੀ ਇੰਪੋਰਟਡ ਲੱਗੇ ਹੋਏ ਵਧੀਆ ਨਾ।
ਹਾਂਜੀ ਬਾਈ ਜੀ।
ਠੀਕ ਆ।
ਤੇ ਉਹ ਆਪਣੇ ਕੋਲ 2500 ਤੱਕ ਪੱਲਾ ਮਿਲ ਜਾਂਦਾ, ਜਿਵੇਂ ਉਹ ਉਧਰ ਐਲੂਮੀਨੀਅਮ ਦੇ ਪਏ ਆ ਬਾਈ ਜੀ, ਇਹ 2500 ਰੁਪਏ ਦਾ ਪੱਲਾ।
ਠੀਕ ਆ।
ਤੇ ਨਵਾਂ ਮੇਰੇ ਹਿਸਾਬ ਨਾਲ ਇਸ ਨਾਲ ਦਾ ਪੱਲਾ, ਨਾਲ ਇਹ 'ਚ ਜਿਹੜਾ ਸ਼ੀਸ਼ਾ ਹੋਊਗਾ ਉਹ ਟਫਨ ਸ਼ੀਸ਼ਾ ਹੋਊਗਾ ਬਾਈ ਜੀ।
ਹੂੰ। ਅੱਛਾ ਜੀ।
ਹਾਂਜੀ, ਠੀਕ ਆ ਜੀ। ਤੇ ਇਹਦੇ ਨਾਲ ਦਾ ਦਰਵਾਜ਼ਾ ਮੇਰੇ ਹਿਸਾਬ ਨਾਲ 8000 ਚ ਵੀ ਤਿਆਰ ਨਹੀਂ ਹੁੰਦਾ, ਨਾਲ ਕੁੰਡੇ ਕਬਜੇ ਸਾਰੇ ਬਾਈ ਜੀ, ਜਿਵੇਂ ਵੀ ਆਉਂਦਾ ਅਸੀਂ ਉਵੇਂ ਹੀ ਦਿੰਨੇ ਆ।
ਠੀਕ ਆ।
ਇਹਦਾ ਰੇਟ 2500 ਰੁਪਏ ਆ ਬਾਈ, 2500 ਜੀ।
ਠੀਕ ਆ। 2500 ਰੁਪਈਆ। ਬਾਕੀ ਦੋਸਤੋ, ਜੇਕਰ ਆਪਾਂ ਘਰੇ ਕੋਈ ਡਰੋਰ ਵਗੈਰਾ ਲੈਣੇ ਆ ਤੇ ਇਹਨਾਂ ਕੋਲੇ ਫਰਨੀਚਰ ਦੇ ਵਿੱਚ ਵੀ ਮਿਲ ਜਾਂਦੇ ਆ। ਆਹ ਡਰੋਰ ਵਗੈਰਾ ਪਏ ਹੋਏ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਕੁਝ ਆ।
ਜਿੱਦਾਂ ਕਿ ਕਿਚਨ ਵਗੈਰਾ ਚਲਾਉਣੇ ਆ ਨਾ ਬਾਈ ਜੀ, ਠੀਕ ਆ, ਜਾਂ ਉਧਰ ਦੇਖ ਲਓ ਘਰ ਦੇ ਵਿੱਚ ਤੁਸੀਂ ਡੈਕੋਰੇਸ਼ਨ ਵਾਸਤੇ ਰੱਖਣਾ ਕੋਈ ਚੀਜ਼ ਵਗੈਰਾ ਰੱਖਣ ਲਈ, ਤੇ ਇਹ ਆਪਣੇ ਕੋਲੇ ਪਰ ਕੇਜੀ ਦੇ ਹਿਸਾਬ ਨਾਲ ਹੀ ਉਪਲਬਧ ਆ ਬਾਈ ਜੀ।
ਹਾਂ ਹਾਂਜੀ। ਅੱਛਾ, ਇਹ ਲੱਕੜ ਦਾ ਸਮਾਨ ਵੀ ਆਪਾਂ ਕੇਜੀ ਦੇ ਹਿਸਾਬ ਨਾਲ ਦੇਵਾਂਗੇ?
ਪਰ ਕੇਜੀ 70 ਰੁਪਏ ਪਰ ਕੇਜੀ ਬਾਈ ਜੀ।
70 ਰੁਪਈਏ।
ਹਾਂਜੀ ਬਾਈ ਜੀ, ਬਾਕੀ ਮਾਣ ਤਾਣ ਜ਼ਰੂਰ ਕਰਾਂਗੇ ਬਾਈ ਜੀ।
ਠੀਕ ਆ।
ਜੀ ਹਾਂਜੀ ਬਾਈ ਜੀ।
ਠੀਕ ਆ ਜੀ। ਲਓ ਜੀ, ਇੱਧਰ ਪਾਈਪਾਂ ਪਈਆਂ, ਹਰੇਕ ਸਾਈਜ਼ ਦੀ ਪਾਈਪ ਮਿਲ ਜੂਗੀ। ਬਾਕੀ ਪਾਈਪ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ। ਆਪਾਂ ਮੇਰੇ ਹਿਸਾਬ ਨਾਲ ਮਾਰਕੀਟ 'ਚੋਂ ਇਹ ਪਾਈਪ ਲੈਣੀ ਹੋਵੇ ਤਾਂ ਆਪਾਂ ਨੂੰ ਛੇਤੀ ਕਿਤੇ ਮਿਲਦੀ ਨਹੀਂ, ਹਨਾ?
ਨਹੀਂ ਮਿਲਦੀ ਬਾਈ ਜੀ, ਇਹ ਮਤਲਬ ਮਾਲ ਆਉਂਦਾ ਹੀ ਨਹੀਂ ਆਪਣੇ ਇੰਡੀਅਨ ਤਾਂ ਆਉਣਾ ਹੀ ਆਉਂਦਾ।
ਹਾਂ, ਇੰਡੀਆ 'ਚ ਆਉਂਦਾ ਹੀ ਨਹੀਂਗਾ। ਤੇ ਇਹ ਕੀ ਰੇਟ ਮਿਲ ਜੂਗੀ ਆਪਾਂ ਨੂੰ?
ਇਹ ਪਰ ਕੇਜੀ ਦਾ ਹਿਸਾਬ ਆ ਬਾਈ ਜੀ। ਪਾਈਪ ਜਿਹੜੀ ਆ 100 ਰੁਪਏ ਤੋਂ ਲੈ ਕੇ 200 ਰੁਪਏ ਕਿਲੋ ਤੱਕ।
ਖੜ ਜਾ ਯਾਰ। ਠੀਕ।
ਕਿਲੋ ਦੇ ਵਿੱਚ ਬਾਈ ਦੇਖੋ ਜਿਹੜੀ ਪੌਣਾ ਇੰਚੀ ਪਾਈਪ ਆ, ਕੋਈ 7 ਕਿਲੋ ਵੀ ਚੜ੍ਹਦੀ ਆ ਜੀ, ਕੋਈ ਬਾਈ 10 ਕਿਲੋ ਵੀ ਚੜ੍ਹ ਜਾਂਦੀ ਆ।
ਠੀਕ। ਹਾਂਜੀ। ਠੀਕ।
ਤੇ ਕਿਲੋ ਦੇ ਵਿੱਚ ਜਿਵੇਂ ਛੋਟੀ ਪਾਈਪ ਆ, ਕਿਸੇ ਨੇ ਆਪਾਂ ਟਰੈਕਟਰਾਂ ਦੇ ਵਿੱਚ ਜਾਂ ਇੰਜਣਾਂ ਦੇ ਵਿੱਚ ਪਾਉਣੇ ਆ ਨਾ, ਮਤਲਬ ਉਹ ਤੋਂ ਪੰਪ ਤੋਂ ਲੈ ਕੇ ਡੀਜ਼ਲ ਵਾਸਤੇ, ਉਸ ਤਰ੍ਹਾਂ ਦੀਆਂ ਵਾਸ਼ਰਾਂ ਵਾਸਤੇ, ਠੀਕ ਆ, ਜਾਂ ਜਿੱਦਾਂ ਆਪਣੀਆਂ ਇੱਕ ਆਉਂਦੀਆਂ ਹੁੰਦੀਆਂ JCB ਦੇ ਕਿਹੜੀਆਂ ਪਾਈਪਾਂ ਆਉਂਦੀਆਂ ਜੀ ਹਾਈਡ੍ਰੋਲਿਕ ਵਾਸਤੇ, ਉਹ ਵੀ ਪਾਈਪਾਂ ਆਪਣੇ ਕੋਲ ਆਉਂਦੀਆਂ, ਕਿਲੋਆਂ ਦੇ ਹਿਸਾਬ ਤੇ ਮਿਲਦੀਆਂ ਬਾਈ ਜੀ, ਜਿਹਨੂੰ ਤੁਸੀਂ ਸਾਹਮਣੇ ਦੇਖ ਵੀ ਸਕਦੇ ਹੋ ਬਾਈ ਜੀ।
ਡੀਜ਼ਲ ਵਾਸਤੇ। ਹਾਂ ਹਾਂ ਹਾਂ। ਅੱਛਾ, ਹਾਈਡ੍ਰੋਲਿਕ ਵਾਸਤੇ। ਠੀਕ ਆ।
ਉਹ ਵੀ ਸਾਹਮਣੇ ਜੀ ਹਾਈਡ੍ਰੋਲਿਕ ਪਾਈਪ ਆ ਜੀ।
ਠੀਕ ਆ।
ਹਾਂਜੀ ਬਾਈ ਜੀ।
ਆਹ ਹਾਈਡ੍ਰੋਲਿਕ ਪਾਈਪ। ਠੀਕ ਆ।
ਤੇ ਕੁਆਲਿਟੀ ਇਹਨਾਂ ਦੀ ਬਾਈ ਬੈਸਟ ਟੂ ਬੈਸਟ ਹੁੰਦੀ ਹੈ ਜੀ।
ਓਕੇ ਜੀ।
ਹਾਂਜੀ ਬਾਈ ਜੀ।
ਠੀਕ ਆ ਜੀ। ਤੇ ਬਾਕੀ ਇੱਧਰ ਬਾਹਰ ਚੁੱਲ੍ਹੇ ਪਏ ਆ ਜੀ। ਇਹ ਆਪ ਤਿਆਰ ਕਰਵਾਏ ਆ?
ਇਹ ਆਪਣਾ ਇੰਡੀਅਨ ਹੀ ਹੈ ਬਾਈ। ਹਾਂਜੀ ਬਾਈ ਜੀ।
ਆਪ ਤਿਆਰ ਕਰਵਾਏ?
ਆਪ ਜੀ 120 ਰੁਪਏ ਕਿਲੋ ਦੇਈਦੇ ਆ ਬਾਈ ਜੀ ਕਿਲੋ।
120 ਰੁਪਏ ਕਿਲੋ ਹਨਾ?
ਹਾਂਜੀ ਬਾਈ, ਆ ਕੜਾਈਆਂ ਵੇਖ ਸਕਦੇ ਹੋ, ਇਹ 125 ਰੁਪਏ ਕਿਲੋ ਆ ਬਾਈ ਸਿਰਫ ਹੀ, ਜਿਹੜੇ ਆ ਕੇ ਬਾਜ਼ਾਰੂ ਰੇਟ ਤੋਂ ਤਾਂ ਮੇਰੇ ਹਿਸਾਬ ਨਾਲ ਅੱਧ 'ਚ ਹੀ ਰਹਿ ਜਾਂਦੀਆਂ ਨੇ।
ਬਾਕੀ ਵਧੀਆ ਚੀਜ਼ ਆ। ਹੂੰ। ਠੀਕ ਆ। ਠੀਕ ਆ। ਠੀਕ ਆ।
ਹਾਂਜੀ ਬਾਈ ਜੀ। ਉਧਰ ਫੇਰ ਸਾਰਾ ਜਹਾਜ਼ ਦਾ ਸਮਾਨ ਹੀ ਆ ਗਿਆ ਬਾਈ, ਟਾਰਕ ਰੈਂਚ ਵਗੈਰਾ ਜਾਂ ਵੱਡੇ ਆਪਣੇ ਪੈਪ ਰੈਂਚ ਹੋ ਗਏ ਜਾਂ ਕਟਰ ਹੋ ਗਏ ਵਾਇਰ ਵਾਸਤੇ ਬਾਈ ਜੀ।
ਠੀਕ ਆ। ਹੂੰ ਹੂੰ ਹੂੰ। ਠੀਕ ਆ ਜੀ।
ਹਾਂਜੀ।
ਇੱਕ ਆ ਮੋਟਰਾਂ ਕਾਹਦੀਆਂ ਜੀ?
ਇਹ ਮੋਟਰਾਂ ਬਾਈ ਜੀ 1 HP, 1.5 HP, 3 HP ਤੱਕ ਵੀ ਇਸ ਟਾਈਮ ਦਾ ਆਪਣੇ ਕੋਲੇ ਪਈਆਂ ਨੇ, ਬਟ ਇਹ ਵੀਰੇ ਹੈ 3 ਫੇਸ ਆ ਸਾਰੀਆਂ ਜੀ।
ਅੱਛਾ ਜੀ।
ਜਹਾਜ਼ ਦੇ ਵਿੱਚ ਜ਼ਿਆਦਾਤਰ 3 ਫੇਸ ਹੀ ਨਿਕਲਦੀਆਂ ਜੀ, ਕੋਈ ਬਹੁਤ ਹੀ ਰੇਅਰ ਨਿਕਲਦੀਆਂ ਜਿਹੜੀਆਂ ਸਿੰਗਲ ਫੇਸ ਹੁੰਦੀਆਂ।
ਅੱਛਾ, 3 ਫੇਸ ਦੇ ਵਿੱਚ। ਠੀਕ ਆ, ਵੀ ਛੋਟ।
ਬਾਕੀ ਇਹਨਾਂ ਨੇ ਆਪਸ਼ਨ ਵਿੱਚ ਦਿੱਤੀ ਹੋਈ ਹੈ 220 ਦੀ ਵੀ, ਇਹਦੇ ਵਿੱਚੋਂ ਕਨੈਕਸ਼ਨ ਨਿਕਲ ਸਕਦੇ ਆ ਸਿੰਗਲ ਫੇਸ ਹੋਣ ਦੇ ਵੀ, ਚੱਲ ਸਕਦੀਆਂ, ਚੱਲ ਸਕਦੇ।
ਓਕੇ। ਵੀ ਚੱਲ ਸਕਦੀ ਹੈ ਸਿੰਗਲ ਫੇਸ ਤੇ। ਹਾਂ
ਇਹਦੀ ਬਾਡੀ ਜਿਹੜੀ ਉਹ ਐਲੂਮੀਨੀਅਮ ਦੀ ਹੈ ਜੀ, ਲੋਹੇ ਦੀ ਨਹੀਂ ਹੈਗੀ, ਐਲੂਮੀਨੀਅਮ ਬਾਡੀ ਹੈ ਜੀ।
ਹਾਂ, ਐਲੂਮੀਨੀਅਮ ਦੀ ਆ ਵੇਖੀ ਮੈਂ। ਤੇ ਇਹ ਕੀ ਰੇਟ ਪੈ ਜੂਗੀ?
ਇਹ ਪੈ ਜੂਗੀ ਬਾਈ ਜੀ 250 ਰੁਪਏ ਕਿਲੋ।
250 ਰੁਪਏ ਕਿਲੋ।
ਕਿਲੋ ਜੀ, ਕਿਲੋ।
ਵੀ ਚੀਜ਼ ਆਪਣੇ ਕੋਲੋਂ ਤੋਲ ਕੇ ਹੀ ਮਿਲਣੀ, ਜਿਹੜੀ ਮਰਜ਼ੀ ਲੈ ਲਓ।
ਮਤਲਬ ਇੰਨਾ ਬਾਈ ਤੁਸੀਂ ਸਕ੍ਰੈਪ ਕਰ ਸਕਦੇ ਹੋ, 200 ਰੁਪਏ ਦਾ ਸਕ੍ਰੈਪ ਦਾ ਰੇਟ ਐਲੂਮੀਨੀਅਮ ਦਾ ਜੀ, ਵਿੱਚੋਂ ਕੋਈ ਕਿਲੋ ਕਾਪਰ ਵੀ ਨਿਕਲੂਗਾ, 700-800 ਰੁਪਿਆ ਕਿਲੋ ਦਾ ਉਹਦਾ ਵੀ ਹੈਗਾ ਬਾਈ।
ਹਾਂ, ਕਾਪਰ ਵੀ ਨਿਕਲ ਆਊਗਾ। ਹਾਂ, ਵੀ ਜੇ ਚੱਲਦੀ ਹੈ ਠੀਕ ਆ, ਨਹੀਂ ਵੀ ਚੱਲਦੀ ਸਕ੍ਰੈਪ ਕਰ।
ਨਹੀਂ ਤਾਂ ਸਕ੍ਰੈਪ ਕਰ ਦਿਓ ਭਲਾ, ਕੋਈ ਚੱਕਰ ਨਹੀਂ।
ਠੀਕ ਆ।
ਹਾਂਜੀ ਬਾਈ ਜੀ।
ਹਾਂ, ਬਾਕੀ ਆ ਵੱਡੇ ਕਟਰ ਵਗੈਰਾ ਪਏ ਜੇ ਕਿਸੇ ਮਕੈਨਿਕ ਵੀਰ ਨੇ ਲੈਣੇ ਹੋਣ ਤਾਂ।
ਹਾਂਜੀ ਬਾਈ ਜੀ।
ਤੇ ਇੱਧਰ ਜਿਹੜੀ ਕਿਸਾਨ ਵੀਰਾਂ ਵਾਸਤੇ ਵੇਖਣ ਵਾਲੀ ਚੀਜ਼ ਹੈ ਜੀ, ਖਿੱਚਾਂ ਵੀ ਮਿਲ ਜਾਣਗੀਆਂ, ਹਰੇਕ ਤਰ੍ਹਾਂ ਦਾ ਟੋਚਨ ਮਿਲ ਜੂਗਾ, ਹੈਵੀ ਤੋਂ ਲੈ ਕੇ ਤੇ ਨਾਰਮਲ ਦੇ ਵਿੱਚ ਵੀ।
ਉਹ ਸਾਹਮਣੇ ਵਾਲੀ ਕੀ ਚੀਜ਼ ਹੈ ਜੀ, ਸੰਗਲ ਜਿਹੜੇ ਉਹ ਪਏ ਆ?
ਇਹ ਬਾਈ ਜੀ ਖਿੱਚ ਹੁੰਦੀ ਹੈ, ਮਤਲਬ ਆਪਾਂ ਜਿਵੇਂ ਆਪਣੇ ਤਾਂ ਹੁਣ ਨਿਸ਼ਾਨ ਸਾਹਿਬ ਤੇ ਯੂਜ਼ ਹੁੰਦਾ ਵੀ ਚੀਜ਼ ਨੂੰ ਟਾਈਟ ਕਰਨ ਦੇ ਲਈ, ਦੋਵੇਂ ਪਾਸਿਓਂ ਪਾ ਕੇ ਬਾਅਦ ਚ ਕੱਸ ਦੋ, ਉਹ ਟਾਈਟ ਹੋ ਜਾਊਗੀ ਬਾਈ।
ਅੱਛਾ, ਵੀ ਜਿਵੇਂ ਤਾਰ ਪਾਤੀ ਤਾਂ ਉਹਨੂੰ ਬਾਅਦ ਚ ਵੀ ਟਾਈਟ ਹੋ ਜਾਊਗੀ।
ਹਾਂਜੀ ਬਾਈ ਜੀ।
ਠੀਕ ਆ। ਤੇ ਇਧਰ ਆ ਸੰਗਲ ਪਏ ਆ, ਇਹ ਕਿੰਨੀ ਕੁ ਲੈਂਥ ਹੋਊਗੀ ਇਹਦੀ ਵੱਧ ਤੋਂ ਵੱਧ?
ਹਾਂਜੀ ਬਾਈ ਜੀ। ਇਹ ਲੈਂਥ ਬਾਈ ਜਿੰਨੀ ਮਰਜ਼ੀ ਲੈ ਲਏ, ਆਪਣੇ ਤੋਂ ਲੰਮੀ ਲੈਂਥਾਂ ਹੁੰਦੀਆਂ ਇਹ।
ਇਹ ਲੰਮੀ ਲੈਂਥ ਵਾਲੇ ਸਾਰੇ।
ਜੇ ਟੋਟਾ ਲੈਣਾ ਸਾਡੇ ਕੋਲੋਂ ਭਲਾ ਕੋਈ 4 ਫੁੱਟ ਦਾ ਕਟਾ ਲੇ ਬਾਈ ਜੀ, ਤੇ ਭਲਾ ਕੋਈ 50 ਫੁੱਟ ਦਾ ਲੈ ਲੇ ਸਾਨੂੰ।
ਠੀਕ ਆ, ਠੀਕ ਆ, ਠੀਕ ਆ। ਵੀ ਹਰੇਕ ਸਾਈਜ਼ ਦਾ ਆਪਣੇ ਕੋਲ ਸੰਗਲ ਮਿਲ ਜੂਗਾ। ਬਾਕੀ ਇੱਧਰ ਚੈਨ ਕੁੱਪੀਆਂ ਵੀ ਹੈਗੀਆਂ,
ਹਾਂਜੀ ਬਾਈ ਜੀ, 6 mm ਤੋਂ ਲੈ ਕੇ ਆਪਣੇ ਕੋਲੇ 21 22 mm ਤੱਕ ਸੰਗਲ ਹੁੰਦਾ ਬਾਈ ਜੀ।
ਸੰਗਲ ਮਿਲ ਜੂਗਾ।
ਹਾਂਜੀ ਬਾਈ ਜੀ।
ਠੀਕ ਆ। ਤੇ ਆ ਚੈਨ ਕੁੱਪੀਆਂ ਕਿਹੜੇ ਕਿਹੜੇ, ਕਿੰਨਾ ਕਿੰਨਾ ਵਜਨ ਦੀ ਕਪੈਸਿਟੀ ਇਹਨਾਂ ਦੀ?
ਇਹ ਬਾਈ 1 ਟਨ ਤੋਂ ਲੈ ਕੇ ਆਪਣੇ ਕੋਲੇ 5 ਟਨ ਤੱਕ ਆਪਾਂ ਜਿੰਨੀਆਂ ਕੁ ਆਪਣੇ ਨਾਰਮਲ ਚੱਲਦੀਆਂ ਹਨਾ, ਉਹਨਾਂ ਕੁ ਅਸੀਂ ਲੈ ਕੇ ਆਉਣੇ ਆਗੇ 5 ਟਨ ਤੱਕ ਦਾ।
ਹਾਂ, ਠੀਕ ਆ,
ਸਾਹਮਣੇ ਚੈਨ ਕੁੱਪੀ 5 ਟਨ ਦੀ ਪਈ ਹੈ ਜੀ, ਤੁਸੀਂ ਦੇਖ ਸਕਦੇ ਹੋ ਉਧਰ ਸਾਹਮਣੇ ਆਹ 5 5 ਟਨ ਦੀਆਂ।
ਠੀਕ ਆ। ਅੱਛਾ, ਆ ਜਿਹੜੀਆਂ ਇਹ 5 ਟਨ ਦੀ, ਤੇ ਇਹਦਾ ਕਿਲੋ ਦੇ ਹਿਸਾਬ ਨਾਲ ਕਿੰਨਾ ਰੇਟ ਆ?
ਹਾਂਜੀ ਬਾਈ ਜੀ। ਇਹਦਾ 200 ਰੁਪਏ ਕਿਲੋ ਆ ਬਾਈ ਜੀ, 200 ਰੁਪਏ ਕਿਲੋ ਆ ਜੀ।
ਇਹ 200 ਰੁਪਏ ਕਿਲੋ ਹੀ ਆ। ਠੀਕ ਆ ਜੀ।
ਹਾਂਜੀ
ਤੇ ਬਾਕੀ ਦੋਸਤੋ, ਮੈਨੂੰ ਨਹੀਂ ਲੱਗਦਾ ਕਿ ਇਹ ਤੋਂ ਜਾਇਜ਼ ਰੇਟ ਤੇ ਆਪਾਂ ਨੂੰ ਇਹ ਸਮਾਨ ਵੀ ਇੰਨੀ ਵਧੀਆ ਕੁਆਲਿਟੀ ਦਾ ਸਮਾਨ ਮਿਲ ਸਕਦਾ। ਤੇ ਬਾਕੀ ਉੱਪਰ ਹੋਰ ਵੀ ਸਮਾਨ ਪਿਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਆਹ ਤਾਂ ਆਪਾਂ ਚਲੋ ਚੈੱਕ ਕਰ ਲਿਆ ਸਾਰਾ।
ਹਾਂਜੀ।
ਲਓ ਵੀ ਦੋਸਤੋ, ਇੱਧਰ ਆਪਣੇ ਘਰੇ ਜਿਹੜੇ ਸ਼ੌਂਕ ਨਾਲ ਜਾਨਵਰ ਰੱਖੇ ਹੁੰਦੇ ਆ, ਉਹਨਾਂ ਨੂੰ ਪਾਉਣ ਵਾਸਤੇ ਬੈਲਟਾਂ ਵਗੈਰਾ ਵੀ ਹੈਗੀਆਂ। ਤੇ ਬਾਕੀ ਬਾਈ ਜੀ, ਆ ਗੱਦਿਆਂ ਬਾਰੇ ਦੱਸੋ ਜੀ ਪਹਿਲਾਂ।
ਗੱਦਾ ਭਗਵੰਤ ਵੀਰੇ ਆਪਣੇ ਕੋਲੇ 4 ਇੰਚ ਤੋਂ ਲੈ ਕੇ 10 ਇੰਚ ਦੀ ਮੋਟਾਈ ਤੱਕ ਮਿਲ ਜੂਗਾ, ਸਾਈਜ਼ ਹਰੇਕ ਮਿਲ ਜੂਗਾ ਬਾਈ ਜੀ।
ਠੀਕ ਆ।
6x6, 6x6.25, 6x6.5। ਕਿਸੇ ਨੇ ਕੋਈ ਸਪੈਸ਼ਲ ਆਰਡਰ ਤੇ ਤਿਆਰ ਕਰਾਉਣਾ, ਆਪਾਂ ਉਹ ਵੀ ਕਰਵਾ ਕੇ ਦੇ ਸਕਦੇ ਹਾਂ ਬਾਈ, ਕਰਵਾ ਕੇ ਦੇ।
ਅੱਛਾ ਜੀ। ਅੱਛਾ, ਉਹ ਵੀ ਕਰਵਾ ਕੇ ਦਿਓ।
5 ਸਾਲ ਦੀ ਗਾਰੰਟੀ ਹੋਊਗੀ ਬਾਈ ਜੀ ਹਰੇਕ ਗੱਦੇ ਦੀ।
ਨਹੀਂ, ਇਹ ਗੱਦੇ ਆਪਣੀ ਇੰਡੀਅਨ ਮਾਰਕੀਟ?
ਨਹੀਂ ਬਾਈ ਜੀ, ਜਿਹੜਾ ਐਕਚੁਅਲੀ ਜਹਾਜ਼ ਦੇ ਵਿੱਚ ਗੱਦਾ ਨਿਕਲਦਾ ਨਾ ਭਗਵੰਤ ਬਾਈ, ਉਹ ਨਿਕਲਦਾ 5x6 ਦਾ, ਕਿਉਂਕਿ ਉਹਦੇ ਰੂਮ ਛੋਟੇ ਹੋਣ ਕਰਕੇ ਉਹ 5x6 ਦਾ ਬੈੱਡ ਹੁੰਦਾ।
ਠੀਕ, ਰੂਮ ਛੋਟੇ ਹੁੰਦੇ ਆ। ਅੱਛਾ,
ਬਟ ਇਹਨੂੰ ਬਾਹਰ ਲਿਆ ਕੇ ਰੀਨਿਊ ਕੀਤਾ ਜਾਂਦਾ ਜੀ, ਇੱਕ ਤਾਂ ਯੂਜ਼ਡ ਨਹੀਂ ਰਹਿ ਜਾਂਦੇ ਫਿਰ ਇਹ।
ਹਾਂ,
ਪਰ ਜਿਹੜੀ ਇਹਨਾਂ ਦੇ ਵਿੱਚ ਫੋਮ ਆ ਤੇ ਸਪਰਿੰਗ ਆ, ਉਹ ਸਾਰੇ ਇੰਪੋਰਟਡ ਨੇ, ਉਹ ਉਹੀ ਚੱਲਦੇ।
ਉਹ ਉਹੀ ਚੱਲਦੇ ਆ।
ਇੱਕ ਉੱਪਰਲਾ ਕੱਪੜਾ ਬਦਲ ਦਿੰਦੇ ਆ ਜੀ, ਇੱਕ ਸਾਈਜ਼ ਦਾ ਆਕਾਰ ਮਤਲਬ ਜਿੱਦਾਂ ਫੈਕਟਰੀਆਂ ਬਾਹਰ ਲੱਗੀਆਂ ਨੇ ਉਹਨਾਂ ਨੂੰ ਸਾਈਜ਼ ਨੂੰ ਢਾਲਦੇ ਆ ਜੀ।
ਠੀਕ ਆ। ਹਾਂ ਹਾਂ, ਸਾਈਜ਼ ਵੀ ਆਪਣੇ ਜਿਹੜਾ ਸਾਈਜ਼ ਇੱਧਰ ਚੱਲਦਾ, ਉਸ ਹਿਸਾਬ ਨਾਲ ਉਹਨੂੰ ਬਣਾ ਦਿੰਦੇ ਆ।
ਹਾਂਜੀ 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 ਬਾਈ ਜੀ।
ਠੀਕ ਆ। ਤੇ ਇੱਧਰ ਆਪਣੇ ਕੋਲ ਇੱਕ ਆ ਜਿਹੜੀ ਪਈ ਆ, ਇਹ ਕੱਪੜੇ ਸੁੱਕਣੇ ਪਾਉਣ ਵਾਲੀ।
ਇਹ ਕੱਪੜੇ ਸੁੱਕਣੇ ਪਾਉਣ ਦੇ ਲਈ ਤਾਰ ਆ ਬਾਈ, ਆ ਵੀ ਕੱਪੜੇ ਸੁੱਕਣੇ ਪਾਉਣ ਦੇ ਲਈ ਹੁੰਦੀ ਆ ਬਾਈ ਜੀ।
ਹਾਂਜੀ ਹਾਂਜੀ,
ਇਹਦੀ 90 ਫੁੱਟ ਲੈਂਥ ਆ ਬਾਈ ਜੀ, ਠੀਕ ਆ, ਤੇ 50 ਰੁਪਏ ਇਹਦਾ ਰੇਟ ਆ ਬਾਈ ਜੀ, ਸਿਰਫ 50 ਰੁਪਏ ਬਾਈ ਜੀ।
ਠੀਕ ਆ। ਸਿਰਫ ਹੀ 50 ਰੁਪਏ। ਤੇ ਆਹ ਜਿਹੜੀ ਲੋਹੇ ਵਾਲੀ ਆ?
ਇਹ ਬਾਈ ਜੀ ਅਲੱਗ-ਅਲੱਗ ਸਾਈਜ਼ ਦੇ ਵਿੱਚ ਤੇ ਅਲੱਗ-ਅਲੱਗ ਹੀ ਇਹਨਾਂ ਦੇ ਰੇਟ ਆ ਬਾਈ ਜੀ।
ਠੀਕ ਆ ਜੀ। ਚਲੋ ਇਹ ਜਦੋਂ ਆਪਣਾ ਕੋਈ ਭਰਾ ਲੈਣ ਆਉਂਦਾ ਤੇ ਹਨਾ, ਉਦੋਂ ਮੌਕੇ ਤੇ ਹੋ ਜਾਂਦੀ ਹੈ।
ਹਾਂਜੀ ਹਾਂਜੀ ਬਾਈ, ਬਿਲਕੁਲ ਬਿਲਕੁਲ। ਹਾਂਜੀ
ਬਾਕੀ ਬਾਈ ਜੀ, ਆ ਚੇਅਰ ਮਿਲ ਜਾਣਗੀ ਇਹਨਾਂ ਤੋਂ, ਤੇ ਵਾਸ਼ਿੰਗ ਮਸ਼ੀਨਾਂ ਪਈਆਂ ਐ, ਸਭ ਕੁਝ ਓਕੇ ਆ।
ਹਾਂਜੀ ਬਾਈ, ਝੂਲੇ ਅਲੱਗ-ਅਲੱਗ ਤਰ੍ਹਾਂ ਦੇ।
ਇੱਕ ਆਹ ਚੀਜ਼ ਉੱਪਰ ਕੀ ਪਈ ਹੈ ਜੀ?
ਹਾਂਜੀ ਬਾਈ, ਚੈੱਕ ਕਰਾ ਕੇ ਦੇ। ਇਹ ਬਾਈ ਕੰਧ ਦੇ ਵਿੱਚ ਲੱਗਣ ਵਾਲਾ ਹੀਟਰ ਆ ਬਾਈ, ਜਿਸ ਤਰ੍ਹਾਂ ਆਪਣੇ ਏਸੀ ਲੱਗਦਾ ਨਾ ਬਾਈ ਜੀ, ਜਿੱਦਾਂ ਹੁਣ ਆਪਣੇ ਆਉਂਦੇ ਹੈਗੇ ਏਸੀ, ਉਸ ਤਰ੍ਹਾਂ ਇਹ ਕੰਧ ਦੇ ਵਿੱਚ ਲੱਗਦਾ ਜੀ, ਇਹ ਹੀਟਿੰਗ ਦਿੰਦਾ ਹੈਗਾ, ਹੀਟਰ ਹੈਗਾ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਠੀਕ ਆ, ਠੀਕ ਆ। Room heat.
ਆਹ ਇਸ ਤਰ੍ਹਾਂ ਇੱਧਰ ਅਲੱਗ-ਅਲੱਗ ਤਰ੍ਹਾਂ ਦੇ ਪਏ ਆ ਬਾਈ ਜੀ ਹੀਟਰ, ਤੁਸੀਂ ਦੇਖ ਸਕਦੇ ਹੋ।
ਹੂੰ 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 ਹੂੰ
ਬਾਕੀ ਹਜੇ ਅੰਦਰ ਵੀ ਆਪਣੇ ਕੋਲੇ ਪਏ ਆ ਹੀਟਰ ਤਾਂ ਬਹੁਤ, ਮਤਲਬ ਸਟੋਰ ਦੇ ਵਿੱਚ ਸਮਾਨ ਰੱਖਦੇ, ਫਿਰ ਇੱਥੇ ਪੂਰਾ ਨਹੀਂ ਆਉਂਦਾ ਬਾਈ ਜੀ।
ਠੀਕ ਆ ਜੀ, ਓਕੇ ਜੀ, ਓਕੇ। ਬਾਈ ਜੀ, ਆਹ ਕੀ ਚੀਜ਼ ਪਈ ਆ?
ਹਾਂਜੀ ਬਾਈ ਜੀ, ਇਹ ਆਪਾਂ ਮਤਲਬ ਭਗਵੰਤ ਵੀਰੇ ਇਹ ਨਾ ਬਾਡੀ ਡਰਾਇਰ ਆ ਗਏ, ਇਹਨੂੰ ਆਪਾਂ ਬਾਥਰੂਮ ਦੇ ਬਾਹਰ ਜਾਂ ਆਪਣੇ ਵਾਸ਼ ਬੇਸਿਨ ਦੇ ਕੋਲ ਲਗਾ ਸਕਦੇ ਆ।
ਠੀਕ ਆ,
ਇਹ ਮਤਲਬ ਸੈਂਸਰ ਸਿਸਟਮ ਹੁੰਦਾ, ਇਸ ਤਰ੍ਹਾਂ ਚੱਕੋਗੇ ਇਹ ਚੱਲ ਪਊਗਾ, ਹੱਥ ਸੁਕਾਓ, ਠੀਕ ਹੈ।
ਹਾਂਜੀ, ਠੀਕ ਆ,
ਜਦੋਂ ਇਹਨੂੰ ਇਸ ਤਰ੍ਹਾਂ ਰੱਖਤਾ ਇਹਨੇ ਬੰਦ ਹੋ ਜਾਣਾ ਬਾਈ।
ਬੰਦ ਹੋ ਜਾਣਾ।
ਹਾਂਜੀ ਬਾਈ ਜੀ।
ਠੀਕ ਆ ਜੀ, ਚਲੋ। ਤੇ ਇਹਦਾ ਰੇਟ ਦਾ ਕਿ?
ਰੇਟ ਬਾਈ ਜੀ ਇਹਦਾ ਸਿਰਫ 700 ਰੁਪਏ ਰੇਟ ਹੈ, ਸਿਰਫ 700।
ਸਿਰਫ 700 ਰੁਪਏ। ਠੀਕ ਆ ਜੀ। ਬਾਕੀ ਦੋਸਤੋ, ਇੱਧਰ ਹੈਂਗਰ ਵਗੈਰਾ ਵੀ ਪਏ ਆ, ਜੇਕਰ ਤੁਸੀਂ ਲੈਣੇ ਹੋਣ ਤਾਂ। ਤੇ ਇੱਧਰ ਕੀ ਪਿਆ?
ਆਹ ਸੇਫਟੀ ਸ਼ੂਜ਼ ਆ ਗਏ ਬਾਈ ਜੀ, ਉਹ ਅਲੱਗ-ਅਲੱਗ ਤਰ੍ਹਾਂ ਦਾ ਕੈਮੀਕਲ ਆ ਗਿਆ ਬਾਈ ਜੀ।
ਠੀਕ ਆ,
ਉੱਪਰ ਉਹੀ ਜਿਹੜਾ ਤੁਹਾਨੂੰ ਵਿਖਾਏ ਸੀ ਕੱਪੜੇ ਟੰਗਣ।
ਹਾਂ, ਕੱਪੜੇ ਕੱਪੜੇ ਸੁਕਾਉਣ ਵਾਸਤੇ।
ਹਾਂਜੀ ਹਾਂਜੀ।
ਹਾਂਜੀ,
ਆ ਇਧਰ ਆ ਟੇਪ ਆ ਗਈ ਬਾਈ ਜੀ, ਛੱਤ ਤੇ ਲਾਉਣ ਨੂੰ, ਕਿਸੇ ਵੀ ਤਰ੍ਹਾਂ ਦੀ ਕੋਈ ਲੀਕੇਜ ਆ, ਟੈਂਕੀ ਟੁੱਟੀ ਹੈ, ਠੀਕ ਆ, ਇਹ ਟੇਪ ਲਗਾਓ ਉੱਥੇ ਬੰਦ।
ਲੀਕੇਜ ਵਾਸਤੇ। ਠੀਕ ਆ, ਠੀਕ ਆ। ਇਹ ਜਿਹੜੀ ਉਹ ਟੇਪ ਮੰਨ ਕੇ ਇਹਦੀ ਐਡ ਵੀ ਬਹੁਤ ਜ਼ਿਆਦਾ ਆਉਂਦੀ ਹੈ ਨਾ, ਉਹੀ ਚੀਜ਼ ਆ ਨਾ ਇਹ?
ਹਾਂਜੀ ਹਾਂਜੀ ਹਾਂਜੀ, ਉਹੀ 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 ਬਾਈ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਬਾਈ।
ਆਨਲਾਈਨ ਤੇ ਇਹਦਾ ਬਹੁਤ ਪ੍ਰਾਈਸ ਆ ਨਾ। ਇਹ ਆਪਾਂ ਨੂੰ ਰੋਲ ਕਿੰਨੇ ਦਾ ਮਿਲ ਜੂਗਾ?
ਹੁਣ ਇਹ 150 ਰੁਪਏ ਦੀ ਵੀ ਆਉਂਦੀ ਹੈ ਤੇ 300 ਰੁਪਏ ਦੀ, ਉਹ ਮਤਲਬ ਚੌੜੀ ਹੁੰਦੀ ਹੈ, ਜਿਵੇਂ ਆ ਇਹ 300 ਰੁਪਏ ਦੀ ਹੈ, ਇੱਕ ਦੋ ਥੋੜੀ ਜਿਹੀ 4 ਇੰਚ ਚੌੜੀ ਆਉਂਦੀ ਹੈ ਜੀ, ਉਹ 150 ਰੁਪਏ ਦੀ।
ਹਾਂ, ਉਹ 150।
ਹਾਂਜੀ।
ਠੀਕ ਆ ਜੀ। ਤੇ ਬਾਕੀ ਇੱਧਰ ਦੋਸਤੋ ਆ ਕਰੋਕਰੀ ਦਾ ਸਮਾਨ ਆ ਗਿਆ ਸਾਰਾ, ਤੁਸੀਂ ਚੈੱਕ ਕਰ ਸਕਦੇ ਹੋ।
ਕਰੋਕਰੀ ਆ ਗਈ ਜੀ। ਹਾਂਜੀ।
ਤੇ ਇਹ ਜਿਹੜਾ ਹੈਗਾ, ਇਹ ਤਾਂ ਫਰੈਸ਼ ਮਾਲ ਹੀ ਹੋਊਗਾ ਸਾਰਾ?
ਨਹੀਂ ਬਾਈ ਜੀ, ਇਹ ਜਹਾਜ਼ ਦੇ ਵਿੱਚੋਂ ਨਿਕਲਦੀ ਕਰੋਕਰ ਦੀ ਆ, ਕੁਛ ਵਿੱਚ ਇੰਪੋਰਟ ਵੀ ਹੁੰਦੀ ਆ ਬਾਈ ਜੀ ਉੱਥੇ ਬੰਦਰਗਾਹ ਦੇ ਉੱਪਰ, ਬਾਕੀ ਕੁਛ ਜਹਾਜ਼ ਦੇ ਵਿੱਚੋਂ ਵੀ ਨਿਕਲਦੀ ਹੈ।
ਹਾਂਜੀ। ਅੱਛਾ, ਜਹਾਜ਼ ਦੇ ਵਿੱਚੋਂ ਨਿਕਲਿਆ ਸਾਰਾ। ਠੀਕ ਆ। ਹੂੰ ਹੂੰ ਹੂੰ
ਜਿਸ ਤਰ੍ਹਾਂ ਤੁਸੀਂ ਟਰੇਆਂ ਦੇਖ ਸਕਦੇ ਹੋ ਬਾਈ ਜੀ, ਇਹ 4-5 ਤਰ੍ਹਾਂ ਦੀਆਂ ਟਰੇਆਂ ਨੇ, ਠੀਕ ਆ ਜੀ।
ਹਾਂਜੀ, ਠੀਕ ਆ।
ਤੇ ਇਹਨਾਂ ਦਾ ਕਿਲੋਆਂ ਦਾ ਹਿਸਾਬ ਆ ਬਾਈ ਜੀ, ਕਿਲੋ ਦਾ।
ਅੱਛਾ, ਇਹ ਵੀ ਕਿਲੋ ਦੇ ਹਿਸਾਬ ਨਾਲ ਹੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਠੀਕ ਆ।
ਇਹ ਮਤਲਬ 250 ਰੁਪਏ ਕਿਲੋ ਆ ਤੇ ਸਿਰਫ ਹੀ 100 ਤੋਂ 120 ਰੁਪਏ ਕਿਲੋ ਦੇ ਆਸੇ-ਪਾਸੇ ਟਰੇ ਬਣਦੀ ਆ ਜੀ ਇਹ, ਤੇ ਅਨਬ੍ਰੇਕੇਬਲ ਹੀ ਹੁੰਦੀ ਆ ਜੀ।
ਬਾਕੀ ਕੁਆਲਿਟੀ ਬਹੁਤ ਵਧੀਆ। ਫਿਰ ਤਾਂ ਬਹੁਤ ਜਾਇਜ਼ ਰੇਟ ਤੇ ਆ ਹਨਾ, ਵੀ ਆਪਣੇ ਆਮ ਨਾਰਮਲ ਜੀ ਟਰੇ ਲਈ ਹੈ।
ਹਾਂਜੀ ਬਾਈ ਜੀ। ਬਈ ਬਾਜ਼ਾਰ 'ਚ ਪਲਾਸਟਿਕ ਦੀ ਦਈ ਜਾਂਦੀ ਹੈ, ਤਾਂ ਪਲਾਸਟਿਕ ਵੀ ਹੈ ਨਹੀਂ, ਤੁਸੀਂ ਖੁਦ ਸਿਆਣੇ ਹੋ।
ਹਾਂ, ਪਲਾਸਟਿਕ ਦੀ ਲਈ ਨੇ। ਨਹੀਂ ਨਹੀਂ ਨਹੀਂ, ਬਹੁਤ ਵਧੀਆ ਚੀਜ਼ ਆ।
ਬਾਕੀ ਆਹ ਡਿਨਰ ਸੈੱਟ ਲਗਾ ਲਓ ਜੀ, ਆਹ ਪਲੇਟਾਂ ਨਾਲ ਖੋਲੀਆਂ, ਇਹ ਵੀ 250 ਰੁਪਏ ਕਿਲੋ ਹੀ ਹੈ ਜੀ।
250 ਰੁਪਏ।
ਹਾਂਜੀ ਬਾਈ ਜੀ।
ਠੀਕ ਆ। ਤੇ ਇੱਧਰ ਆ ਗਿਆ ਆਪਣੇ ਰੈਗੂਲਰ ਯੂਜ਼ ਹੋਣ ਵਾਲਾ, ਮੰਨ ਕੇ ਚਲੋ ਘਰ ਦੇ ਵਿੱਚ ਸਮਾਨ ਹਨਾ।
ਹਾਂਜੀ ਬਾਈ ਜੀ, ਇਹ ਵਾਈਪਰ ਆ ਗਏ ਤੇ ਜਾਲੇ ਲਾਉਣ ਵਾਲੇ ਆ ਗਏ, ਲੰਮਾ ਹੋ ਜਾਂਦਾ ਬਾਈ ਜੀ 10 ਕੁ ਫੁੱਟ ਦਾ, ਫਿਰ ਇਕੱਠਾ ਹੋ ਜਾਂਦਾ ਜੀ ਆਹ ਚੀਜ਼, ਇਹਦੇ ਅੱਗੇ ਉਹ ਚੜ ਜਾਂਦਾ ਜੀ ਇਸ ਤਰ੍ਹਾਂ।
ਤੇ ਠੀਕ ਆ। ਅੱਛਾ, ਠੀਕ ਆ। ਅੱਛਾ, ਇਹ ਯਾਨੀ ਕਿ ਵਿੱਚੋਂ ਲੰਮਾ ਹੋ ਜਾਂਦਾ।
ਹਾਂਜੀ ਹਾਂਜੀ ਬਾਈ ਜੀ, ਹਾਂ।
ਠੀਕ ਆ। ਤੇ ਬਾਕੀ ਇੱਧਰ ਆ ਪਏ ਆ ਆਰੀਆਂ ਪਈਆਂ।
ਇਹ ਆਰੀਆਂ ਆ ਗਈਆਂ ਬਾਈ ਜੀ, ਆਰੀਆਂ ਕਾਪੇ ਅਲੱਗ-ਅਲੱਗ ਤਰ੍ਹਾਂ ਦੇ।
ਠੀਕ ਆ।
ਹਾਂਜੀ ਬਾਈ।
ਇਹ ਕੀ ਕੰਮ ਆਉਂਦੇ ਜੀ?
ਇਹ ਬਾਈ ਜੀ ਲੱਕੜਾਂ ਕੱਟਣ ਦੇ। ਹਾਂਜੀ ਬਾਈ ਜੀ, ਇਹ ਆਪਣੇ ਜਹਾਜ਼ ਦੇ ਵਿੱਚ ਪਰਦੇ ਲੱਗੇ ਹੁੰਦੇ ਹੈਗੇ, ਠੀਕ ਆ ਜੀ।
ਠੀਕ ਆ ਜੀ,
ਇਹਨਾਂ ਦੀ ਲੰਬਾਈ ਜਿਹੜੀ ਉਹ 3 ਤੋਂ ਲੈ ਕੇ ਤੇ 6 ਫੁੱਟ ਤੱਕ ਨਿਕਲਦੀ ਹੈ, ਠੀਕ ਆ।
ਠੀਕ ਆ।
ਤੇ ਇਹ ਵੀ ਪਰ ਕੇਜੀ ਦਾ ਹਿਸਾਬ ਵੀ ਮਿਲ ਜਾਂਦੇ ਆ ਜੀ ਤੇ ਪੀਸ ਦਾ ਹਿਸਾਬ ਵੀ ਹੈ।
ਵੀ ਜਿਵੇਂ ਆਪਣੇ ਘਰੇ ਸ਼ੀਸ਼ੇ ਲੱਗੇ ਹੁੰਦੇ ਤੇ ਆਪਾਂ ਉੱਥੇ ਲਾਉਣੇ ਚਾਹੀਦੇ ਲਾ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਆ। ਉਸ ਤੋਂ ਬਾਅਦ ਆ ਝੂਲੇ ਆ ਗਏ ਜੀ।
ਹਾਂਜੀ ਬਾਈ ਜੀ, ਇਹ ਆਪਣੇ ਕੋਲ ਹੋਰ ਵੀ ਅਜੇ ਬਹੁਤ ਆਕਾਰ ਦੇ ਪਏ ਆ, ਮਤਲਬ ਹੁਣ ਇੰਨਾ ਆਪਾਂ ਸੈਟਅਪ ਨਹੀਂ ਇੱਥੇ ਕਰ ਸਕਦੇ, ਉਹ ਜਿਹੜੇ ਬਾਈ ਨੂੰ ਮਤਲਬ ਡਿਮਾਂਡ ਹੁੰਦੀ ਆ ਅਸੀਂ ਜਾ ਕੇ ਵਿਖਾ ਦਿੰਦੇ ਆ ਸਟੋਰ ਰੂਮ ਦੇ ਵਿੱਚ।
ਤੇ ਠੀਕ ਆ। ਹਾਂ, ਬਾਕੀ ਬਾਈ ਹੋਣਾ ਦਾ ਇੰਸਟਾਗ੍ਰਾਮ ਤੇ ਪੇਜ ਹੈਗਾ ਏ, ਤੇ ਉਹਦੇ ਬਾਰੇ ਮਾੜਾ ਜਿਹਾ ਦੱਸ ਦਿਓ, ਕਿਉਂਕਿ ਕੱਲੀ ਕੱਲੀ ਚੀਜ਼ ਉੱਥੇ ਪਾਉਂਦੇ ਰਹਿੰਦੇ ਆ।
ਹਾਂਜੀ ਬਾਈ ਜੀ, ਆਪਣੇ ਹਾਂਜੀ ਬਾਈ ਜੀ, ਆਪਣੇ ਪੇਜ ਦਾ ਨਾਮ ਹੈਗਾ ਜੀ 1313 Ship Yard Malout ਬਾਈ ਜੀ, ਠੀਕ ਹੈ ਜੀ।
ਠੀਕ ਆ ਜੀ,
ਉੱਤੇ ਵਿੱਚ ਆਪਣਾ ਉਹਦੇ ਵਿੱਚ ਨੰਬਰ ਵੀ ਦਿੱਤੇ ਹੋਏ ਆ ਜੀ।
ਠੀਕ ਆ।
ਠੀਕ ਆ, ਸਾਨੂੰ ਮਤਲਬ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਠੀਕ ਆ ਜੀ।
ਬਾਕੀ ਇਹ ਐਡ ਦੇ ਉੱਪਰ ਵੀ ਆਪਣਾ ਨੰਬਰ ਚੱਲੂਗਾ ਬਾਈ ਜੀ। ਠੀਕ ਆ,
ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਤੁਹਾਡੇ ਉਹ ਇੰਸਟਾਗ੍ਰਾਮ ਦਾ ਲਿੰਕ ਵੀ ਦੇ ਦਾਂਗੇ, ਕਿਉਂਕਿ ਉੱਥੇ ਕੱਲੀ ਕੱਲੀ ਜਿਹੜੀ ਵੀ ਇਹਨਾਂ ਕੋਲੇ ਕੋਈ ਨਵਾਂ ਸਮਾਨ ਜਦੋਂ ਆਉਂਦਾ, ਉਹਦੀ ਡਿਟੇਲ ਦਿੰਦੇ ਰਹਿੰਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ। ਹਾਂਜੀ, ਬਾਕੀ ਆਪਣੇ ਬਾਈ ਜੀ WhatsApp group ਵੀ ਚੱਲਦੇ ਆਗੇ।
ਤੇ ਠੀਕ ਆ।
ਠੀਕ ਹੈ, ਜਦੋਂ ਕੋਈ ਕਸਟਮਰ ਆਉਂਦਾ ਸੀ ਉਹਨਾਂ ਨੂੰ ਨਾਲ ਜੋੜ ਕੇ ਰੱਖਿਆ, ਕਿਉਂਕਿ ਸਾਡੇ ਕੋਲੇ ਮਾਲ ਭਗਵੰਤ ਬਾਈ ਜ਼ਿਆਦਾ ਟਾਈਮ ਨਹੀਂ ਖੜਦਾ, ਤੇ ਬਾਕੀ ਅਸੀਂ ਫਿਰ ਪਾਉਂਦੇ ਰਹਿੰਦੇ।
ਹਾਂਜੀ।
ਜਿਹੜੇ ਬੰਦੇ ਨੂੰ ਮੰਨ ਲਾ ਕੋਈ ਮੰਨ ਲਾ ਇੱਥੋਂ 200 ਕਿਲੋਮੀਟਰ, ਕੋਈ 400 ਕਿਲੋਮੀਟਰ ਦੂਰ ਆ, ਅਗਲੇ ਨੂੰ ਉਹ ਗਰੁੱਪ ਦੇ ਵਿੱਚ ਉਹ ਚੀਜ਼ ਪਸੰਦ ਆ ਗਈ, ਉਹ ਸਾਨੂੰ ਫੋਨ ਕਰ ਦਿੰਦਾ ਜਾਂ ਬਈ ਪੇਮੈਂਟ ਆਨਲਾਈਨ ਵੀ ਕਰਦੇ ਆ, ਅਸੀਂ ਉਹਦੀ ਚੀਜ਼ ਰੱਖ ਦਿੰਦੇ, ਭਲਾ ਅਗਲਾ 4 ਮਹੀਨਿਆਂ ਨੂੰ ਆ ਕੇ ਲੈ ਜੇ।
ਠੀਕ।
ਜੇ ਕਿਸੇ ਨੇ ਕੋਰੀਅਰ ਕਰਵਾਉਣੀ ਆ ਤਾਂ ਬਾਈ ਅਸੀਂ ਕੋਰੀਅਰ ਵੀ ਕਰਵਾ ਦਿੰਦੇ ਆ, ਕੋਰੀਅਰ ਦੀ ਸੁਵਿਧਾ ਵੀ ਹੈਗੀ ਆ।
ਕੋਰੀਅਰ ਵੀ ਕਰਵਾ ਦਿੰਦੇ।
ਇਹ ਬਾਈ ਜੀ ਵੈਕਿਊਮ ਆ ਭਗਵੰਤ ਬਾਈ, ਮੇਡ ਇਨ ਇਟਲੀ ਦੇ ਆ ਜੀ।
ਅੱਛਾ ਜੀ।
ਠੀਕ ਹੈ ਜੀ, ਕਾਪਰ ਮੋਟਰ ਦੇ ਵਿੱਚ ਹੁੰਦੇ ਆ, ਵਿੱਚ ਡਬਲ ਮੋਟਰਾਂ ਵਾਲੇ ਵੀ ਹੁੰਦੇ ਆ।
ਠੀਕ ਆ। ਠੀਕ ਆ।
ਠੀਕ ਹੈ ਜੀ, ਇਹਨਾਂ ਦੇ ਜਿਹੜੇ ਮਤਲਬ ਖਿੱਚਣ ਦੀ ਸਮਰੱਥਾ ਉਹ ਬਹੁਤ ਜ਼ਿਆਦੀ ਆ।
ਠੀਕ ਆ।
ਹਾਂਜੀ, ਤੇ ਇਹ ਕਦੇ ਨਾ ਜਾਣ ਵਾਲੀਆਂ ਚੀਜ਼ਾਂ। ਦੇ ਨਾਲ ਇਹਦੇ ਤੁਸੀਂ ਜਿਵੇਂ ਵੇਖੀ ਜਾਂਦੇ ਹੋ ਵੀਡੀਓ ਦੇ ਵਿੱਚ, ਇਹ ਹੈਗੀ ਬਾਈ ਆਟਾ ਗੁੰਨਣ ਵਾਲੀ ਮਸ਼ੀਨ ਆਹ ਵਾਲੀ।
ਠੀਕ ਆ।
ਇਹਦੇ ਨਾਲ ਭਾਂਡੇ ਭੁੰਡੇ ਸਾਰੇ ਹੀ ਆ ਬਾਈ ਗੁੰਨਣ ਵਾਲੇ।
ਆ ਜਿਹੜੀ।
ਇਹ ਤੇ ਫਿਲਹਾਲ ਤਾਂ ਇਕੱਲੀ ਮਸ਼ੀਨ ਪਈ ਆ, ਦੂਜਾ ਕੰਪਲੀਟ ਕਰਕੇ ਦੇਵਾਂ।
ਅੱਛਾ, ਵੀ ਜਾਣੀ ਕਿ ਤੁਸੀਂ ਵਰਕਿੰਗ ਦੇ ਵਿੱਚ ਓਕੇ ਕੰਪਲੀਟ ਕਰਕੇ ਦਓਗੇ।
ਹਾਂਜੀ ਬਾਈ ਜੀ, ਹਾਂਜੀ
ਠੀਕ ਆ। ਤੇ ਇੱਕ ਬਾਈ ਇੱਧਰ ਆ LG ਦਾ ਰੈਫਰੀਜਰੇਟਰ ਪਿਆ, LG ਦੀ ਫਰਿੱਜ ਆ ਵੱਡੀ ਬਾਡੀ ਦੇ ਵਿੱਚ।
ਹਾਂਜੀ ਬਾਈ ਜੀ, ਇਹ 690 ਕੁ ਲੀਟਰ ਦੇ ਕਰੀਬ ਆ ਜੀ।
ਅੱਛਾ ਜੀ, ਓਕੇ ਆ ਬਿਲਕੁਲ ਪੂਰੀ।
ਹਾਂਜੀ ਬਾਈ ਜੀ, ਇੱਕ ਪਾਸੇ ਸਾਰਾ ਫਰੀਜ਼ਰ ਆ ਜੀ।
ਠੀਕ ਆ ਜੀ।
ਹਾਂਜੀ ਬਾਈ,
ਲਓ ਜੀ, ਇਧਰਲੀ ਸਾਈਡ ਤੇ ਤੁਸੀਂ ਚੈੱਕ ਕਰੋ, ਸਾਰਾ ਫਰੀਜ਼ਰ ਆ, ਤੇ ਬਾਕੀ ਇੱਧਰ ਆਪਾਂ ਹੋਰ ਸਮਾਨ ਜਿਹੜਾ ਰੱਖ ਸਕਦੇ ਆ।
ਹਾਂਜੀ,
ਤੇ ਇਹਦਾ ਕੀ ਰੇਟ ਆ ਜੀ?
ਇਹਦਾ ਰੇਟ ਬਾਈ ਜੀ 35,000 ਰੁਪਏ ਜੀ। ਹਾਂਜੀ, ਨਵਾਂ ਮਾਡਲ ਇਹ 90,000 ਦੇ ਕਰੀਬ ਹੋਊਗਾ ਬਾਈ।
35,000 ਰੁਪਈਆ ਨਵੀਂ। ਠੀਕ ਆ ਜੀ, ਯਾਨੀ ਕਿ ਅੱਧ ਨਾਲੋਂ ਵੀ ਘੱਟ ਰੇਟ ਤੇ ਮਿਲ ਜਾਂਦੀ ਆ।
ਘੱਟ ਘੱਟ ਘੱਟ, ਬਿਲਕੁਲ ਜੀ ਬਾਈ।
ਠੀਕ ਆ।
ਹਾਂਜੀ,
ਤੇ ਬਾਕੀ ਦੋਸਤੋ, ਇੱਕ ਤੁਹਾਨੂੰ ਥੱਲੇ ਸ਼ੈਂਪੂ ਦਿਖਾਉਣੇ ਆ, ਹਰੇਕ ਤਰ੍ਹਾਂ ਦਾ ਸ਼ੈਂਪੂ, ਕਾਰ ਵਾਸ਼ ਹੋ ਗਿਆ ਜਾਂ ਫਿਰ ਆਪਣੇ ਵੈਸੇ ਚੱਲਦਾ, ਉਹ ਵੀ ਵਿਖਾ ਦਿੰਨੇ ਆ।
ਵਕੀਲ ਸਾਹਿਬ ਕੀ ਹਾਲ ਆ ਜੀ?
ਬਾਕੀ ਦੋਸਤੋ, ਇਧਰ ਸਾਹਮਣੇ ਸ਼ੈਂਪੂ ਜਾਂ ਕੁਝ ਕੈਮੀਕਲ ਪਏ ਆ।
ਹਾਂਜੀ ਬਾਈ, ਜਿਵੇਂ ਭਗਵੰਤ ਵੀਰੇ ਤੁਸੀਂ ਵੀਡੀਓ ਦੇ ਵਿੱਚ ਦਿਖਾ ਰਹੇ ਹੋ, ਇਹਦੇ ਆਪਣੇ ਕੋਲੇ ਅਲੱਗ-ਅਲੱਗ ਪ੍ਰਕਾਰ ਦੇ ਕੈਮੀਕਲ ਬਾਈ ਜੀ, ਜਿਨ੍ਹਾਂ ਦੇ ਵਿੱਚ ਆਪਣੇ ਕੋਲੇ ਬਾਈ ਜੀ ਬਾਥਰੂਮ ਕਲੀਨਰ, ਟਾਇਲਟ ਕਲੀਨਰ, ਕੱਪੜੇ ਧੋਣ ਵਾਲਾ ਡਿਟਰਜੈਂਟ ਬਾਈ ਜੀ, ਭਾਂਡੇ ਧੋਣ ਵਾਲਾ ਡਿਸ਼ ਵਾਸ਼ ਜੀ, ਕਾਰਾਂ ਤੇ ਟਰੈਕਟਰਾਂ ਧੋਣ ਲਈ ਸ਼ੈਂਪੂ ਬਾਈ ਜੀ, ਜਿਹਦੇ ਵਿੱਚ ਫੋਮ ਵਾਲਾ ਵੀ ਮਿਲ ਜੂਗਾ, ਸਿੰਪਲ ਵੀ ਮਿਲ ਜੂਗਾ ਜੀ, ਤੇ ਹੈਂਡ ਵਾਸ਼ ਜਿਹੜੇ ਆਪਾਂ ਕਿਲੋਆਂ ਦੇ ਹਿਸਾਬ ਤੇ ਦਿੰਦੇ ਆ ਜੀ।
ਠੀਕ ਆ। ਹਾਂਜੀ। ਠੀਕ ਆ। ਠੀਕ ਆ।
ਜਿਹੜੀ ਬਾਜ਼ਾਰ 'ਚ ਪੈਕਿੰਗ ਆਪਾਂ ਨੂੰ 250 ml ਦੀ 100 ਦੀ ਮਿਲਦੀ ਆ, ਅਸੀਂ ਬਾਈ ਜੀ ਉਹ 1 ਕਿਲੋ ਦਿੰਦੇ ਆ ਜੀ, ਕਿਉਂਕਿ ਸਾਡੇ ਕੋਲ ਤਾਂ ਵੱਡੇ ਬੈਰਲ ਆਉਂਦੇ ਆ ਬਾਈ, ਉਹ 'ਚੋਂ ਅਸੀਂ ਬੋਤਲਾਂ ਭਰਦੇ ਆ ਅੱਗੇ।
ਅੱਛਾ ਜੀ। ਹਾਂਜੀ। ਅੱਛਾ, ਬੋਤਲਾਂ ਯਾਨੀ ਕਿ ਇਹ ਤੁਸੀਂ ਬੋਤਲਾਂ ਵਿੱਚੋਂ ਭਰ ਕੇ ਆਪ ਤਿਆਰ ਕੀਤੀਆਂ ਹੋਈਆਂ।
ਬਿਲਕੁਲ ਜੀ, ਸਾਡੇ ਕੋਲ ਤਾਂ ਵੱਡੇ ਬੈਰਲ ਆਉਂਦੇ ਆ ਬਾਈ 200-200 ਲੀਟਰ ਦੇ।
ਠੀਕ ਆ।
ਹਾਂਜੀ, ਤੇ ਕੁਆਲਿਟੀ ਬਾਈ ਇਹਨਾਂ ਦੀ, ਜਿਹੜਾ ਬੰਦਾ ਇੱਕ ਵਾਰੀ 100 ਗ੍ਰਾਮ ਵੀ ਲੈ ਕੇ ਜਾਂਦਾ, ਮੁੜ ਕੇ 5 ਲੀਟਰ ਲੈ ਕੇ ਜਾਂਦਾ ਜੀ।
ਅੱਛਾ ਜੀ।
ਹਾਂਜੀ, ਤੇ ਇੱਧਰ ਤੁਸੀਂ ਨਾਲ ਦੇਖ ਸਕਦੇ ਹੋ ਬਾਈ ਜੀ ਸ਼ੈਂਪੂ ਪਿਆ ਜੀ, ਸਾਬਣ ਪਏ ਆ।
ਠੀਕ ਆ। ਠੀਕ ਆ।
ਸਾਬਣ ਬਾਈ ਆਪਣੇ ਕੋਲੇ 25 ਰੁਪਏ, 40 ਰੁਪਏ ਤੋਂ ਲੈ ਕੇ 100 ਰੁਪਏ ਦਾ ਸਾਬਣ ਵੀ ਹੈਗਾ ਬਾਈ ਜੀ, ਜਿਹਦੇ ਵਿੱਚ ਕਿ ਪਰਫਿਊਮ ਵਰਗੀ ਫਰੈਗਰੈਂਸ ਆਉਂਦੀ ਹੈ ਜੀ।
ਅੱਛਾ ਜੀ।
ਹਾਂਜੀ ਬਾਈ ਜੀ, ਤੇ ਨਾਲ ਆਪਣੇ ਕੋਲੇ ਬਾਡੀ ਦੂਜੇ ਆ ਗਿਆ ਜੀ ਲੋਸ਼ਨ।
ਠੀਕ ਆ ਜੀ। ਠੀਕ ਆ।
ਠੀਕ ਹੈ ਜੀ, ਤੇ ਫੋਮ ਵੀ ਆ ਜਾਊਗਾ ਬਾਡੀ ਫੋਮ ਵਾਸਤੇ, ਜਿੱਦਾਂ ਹੁਣ ਝੱਗ ਜੀ ਵਰਤਦੇ ਹੁੰਦੇ ਅੱਜ ਕੱਲ੍ਹ, ਤੇ ਸਕਰੱਬ ਵਗੈਰਾ, ਰੂਮ ਫਰੈਸ਼ਨਰ, ਇਹ ਸਭ ਚੀਜ਼ਾਂ ਆਪਣੇ ਕੋਲੇ ਉਪਲਬਧ ਹੁੰਦੀਆਂ ਬਾਈ ਜੀ।
ਠੀਕ ਆ ਜੀ। ਠੀਕ ਆ। ਚੱਲ। ਹਾਂਜੀ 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 ਹਾਂਜੀ। ਠੀਕ ਆ। ਠੀਕ ਆ ਜੀ।
ਤੇ 7 ਤਰ੍ਹਾਂ ਦੇ ਆਪਣੇ ਕੋਲੇ ਇੱਕ ਸਾਬਣ ਆ, 2 ਤਰ੍ਹਾਂ ਦੇ ਇੱਕ 9 ਜੀ, ਤੇ 10 ਤਰ੍ਹਾਂ ਦੇ ਆਪਣੇ ਕੋਲੇ ਸਾਬਣ ਮਿਲ ਜਾਂਦੇ ਆ ਬਾਈ ਜੀ।
ਠੀਕ ਆ। 10 ਤਰ੍ਹਾਂ ਦੇ।
ਹਾਂਜੀ, ਤੇ 2 ਤਰ੍ਹਾਂ ਦਾ ਸ਼ੈਂਪੂ ਆ ਬਾਈ ਜੀ।
ਠੀਕ ਆ ਜੀ।
ਹਾਂਜੀ,
ਤੇ ਬਾਕੀ ਇੱਧਰ ਆਪਣੇ ਕੋਲੇ ਉਹ ਉੱਪਰ ਕੁਝ ਸਮਾਨ ਪਿਆ ਹੋਇਆ।
ਇਹਦੇ ਵਿੱਚ ਬਾਈ ਜੀ ਕੁਛ ਲਗਭਗ ਇੰਡੀਅਨ ਸਮਾਨ ਹੀ ਹੈ ਜੀ ਇਹ, ਜਿਹਦੇ ਵਿੱਚ ਕਿ ਮਤਲਬ ਸਾਡੇ ਕੋਲ ਇੰਪੋਰਟਡ ਗੋਟੀ ਸੈੱਟ ਵੀ ਆਉਂਦੇ ਆ, ਕੁਛ ਸਾਨੂੰ ਇੰਡੀਅਨ ਵੀ ਬਾਈ ਨਾਲ ਰੱਖਣੇ ਪੈਂਦੇ ਆ, ਡਰਿੱਲਾਂ, ਗ੍ਰਾਈਂਡਰ ਸਭ ਪੁਰਾਣੇ ਵੀ ਨਵੇਂ ਵੀ ਬਾਈ ਜੀ।
ਠੀਕ ਆ। ਠੀਕ ਆ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਜਿਵੇਂ ਉੱਪਰ ਆ ਉਹ ਨਵੇਂ ਆ, ਇਧਰ ਥੱਲੇ ਆ ਪੁਰਾਣੇ ਗ੍ਰਾਈਂਡਰ ਵੀ ਪਏ ਆ, ਤੁਸੀਂ ਦੇਖ ਸਕਦੇ ਹੋ ਡਰਿੱਲਾਂ।
ਇਹ ਵੀ ਕਿਲੋਆਂ ਦੇ ਹਿਸਾਬ ਨਾਲ ਹੀ ਆ?
ਨਹੀਂ, ਵਿੱਚੋਂ ਪਹਿਲਾਂ ਕਿਲੋਆਂ ਵਾਲਾ ਲੋਟ ਵੀ ਆਇਆ ਸੀ, ਐਤਕੀ ਪੀਸਾਂ ਵਾਲਾ ਹੀ ਆਇਆ ਬਾਈ ਜੀ, ਪੀਸਾਂ ਵਾਲਾ ਹੀ ਆਇਆ, ਸੋ ਫਿਰ ਉਹ ਪੀਸ ਦੇ ਹਿਸਾਬ ਤੇ ਵਿਕਦਾ ਜੀ।
ਐਤਕੀ ਪੀਸਾਂ ਵਾਲਾ ਹੀ ਆ। ਠੀਕ ਆ ਜੀ।
ਹਾਂਜੀ, ਇਹ ਚ ਇੰਪੋਰਟ ਵਾਲਾ ਸਮਾਨ ਹੈ। ਜਿਵੇਂ ਤੁਸੀਂ ਉੱਪਰ ਦੇਖੋ ਭਗਵੰਤ ਬਾਈ, ਉਹ ਤਾਰ ਪਈ ਹੈ।
ਠੀਕ ਆ।
ਠੀਕ ਹੈ, ਇਹ ਮਤਲਬ 1 ਰੁਪਈਏ ਫੁੱਟ ਆ ਗਈ।
ਅੱਛਾ।
ਠੀਕ ਹੈ, ਤੇ ਇਹਦੇ ਬਾਈ ਤੁਸੀਂ 50 ਵਾਟ ਤੱਕ LED ਚਲਾਓ ਭਲਾ।
ਅੱਛਾ ਜੀ।
ਠੀਕ ਹੈ, ਤੇ ਭਲਾ ਤੁਸੀਂ ਇਹਦੇ ਗ੍ਰਾਈਂਡਰ ਚਲਾ ਲਓ, ਤੇ ਭਲਾ ਬਾਈ ਇੰਨੀ ਕੁ ਸਸਤੀ ਪੈਂਦੀ ਆ ਨਾ, ਘੱਟੋ ਘੱਟ ਵੀ 100 ਫੁੱਟ ਤਾਰ ਆ ਜਿਹੜੀ 30-40 ਰੁਪਈਆਂ ਦੀ ਪੈਂਦੀ ਆ ਬਾਈ।
ਹਾਂ ਹਾਂ, ਸਹੀ ਆ।
ਹਾਂਜੀ, ਤੇ ਲੋਡ ਜਿੰਨਾ ਅਨਲਿਮਟਿਡ ਪਾਓ ਜੀ ਇਹ ਤੇ।
ਠੀਕ ਆ ਜੀ। ਇੱਕ ਆਪਣੇ ਕੋਲੇ ਆ ਛੋਟਾ ਇਨਵਰਟਰ, ਹਾਂ, 1000 ਵਾਟ ਦਾ।
ਇਹ ਬਾਈ ਜੀ ਇਨਵਰਟਰ ਹੈ ਜੀ। ਹਾਂਜੀ ਬਾਈ ਜੀ।
ਠੀਕ ਆ ਜੀ।
ਹਾਂਜੀ, ਆਹ ਜਿੱਦਾਂ ਤੁਸੀਂ ਇਹ ਟੋਸਟਡ ਪਏ ਨੇ ਬਾਈ।
ਠੀਕ ਆ।
ਠੀਕ ਹੈ ਜੀ।
ਠੀਕ ਆ।
ਹਾਂਜੀ, ਉਧਰ ਤੁਸੀਂ ਉਹ ਸਟਿੱਕ ਦੇਖ ਸਕਦੇ ਹੋ ਬਾਈ ਜੀ, ਫਾਈਬਰ ਦੀ ਆ, ਇਹ ਅਨਬ੍ਰੇਕੇਬਲ ਹੁੰਦੀ ਆ,
ਤੇ ਹਾਂਜੀ, ਇੱਕ ਆਹ ਚੀਜ਼ ਰਹਿ ਗਈ, ਫਾਈਬਰ ਦੀ ਸਟਿੱਕ ਆ। ਤੇ ਜਿਵੇਂ ਆਪਾਂ ਮੰਨ ਕੇ ਚੱਲੋ ਵੀ ਰਾਤ ਬਰਾਤੇ ਹਨਾ ਪਾਣੀ ਲਾਉਣ ਜਾਂਦੇ ਆ ਜਾਂ ਕਿਤੇ ਨਾਲ ਵੀ ਨਾਲ ਰੱਖਣੀ ਸੌਖੀ, ਹਾਂ, ਟੁੱਟਦੀ ਨਹੀਂ ਗੀ।
ਲੋਹੇ ਵਾਂਗੂ ਖੜਕੂਗੀ ਬਾਈ, ਥੱਲੇ ਮਾਰੋ ਤੁਸੀਂ। ਹਾਂਜੀ ਹਾਂਜੀ ਹਾਂਜੀ, ਟੁੱਟਦੀ ਨਹੀਂ ਬਾਈ, ਇਹ ਕਹਿਣ ਦਾ ਭਾਵ ਇਹ ਆ। ਬਿਲਕੁਲ। ਹਾਂਜੀ, ਇਹ ਪਰ ਕੇਜੀ ਦਾ ਹਿਸਾਬ ਹੀ ਆ ਜੀ, 200 ਰੁਪਏ ਕਿਲੋ ਆ ਜੀ।
ਬਹੁਤ ਵਧੀਆ, ਤੁਸੀਂ ਆਵਾਜ਼ ਸੁਣ ਰਹੇ ਹੋ। ਅੱਛਾ, ਪਰ ਕੇਜੀ ਦਾ ਹਿਸਾਬ ਹੀ। ਠੀਕ ਹੈ ਜੀ।
ਹਾਂਜੀ, ਬਸ ਤੂੰ ਵੇਖ
ਸੋ ਦੋਸਤੋ, ਇਹ ਜਿਹੜਾ ਸਮਾਨ ਜਿੰਨਾ ਵੀ ਤੁਹਾਨੂੰ ਆਪਾਂ ਦਿਖਾਇਆ, ਇਹ ਇੱਥੇ 13 13 ਸ਼ਿਪ ਯਾਰਡ ਬਾਈ ਹੋਣਾ ਕੋਲੇ ਪਿਆ ਹੈ।
ਸ਼ਹਿਰ ਮਲੋਟ।
ਤੇ ਬਾਕੀ ਐਡਰੈਸ ਤੁਹਾਨੂੰ ਆਪਾਂ ਸ਼ੁਰੂ 'ਚ ਦੱਸ ਹੀ ਦਿੱਤਾ ਹੈ। ਮਲੋਟ ਤੋਂ ਅਬੋਹਰ ਰੋਡ ਨੂੰ ਜਦੋਂ ਆਪਾਂ ਜਾਂਦੇ ਹਾਂ ਤਾਂ ਇੱਧਰ ਇੰਡੀਅਨ ਆਇਲ ਪੈਟਰੋਲ ਪੰਪ ਦੇ ਸਾਹਮਣੇ ਆ। ਤੇ ਤੁਸੀਂ ਕਦੀ ਵੀ ਕਿਸੇ ਵੀ ਟਾਈਮ ਇਹਨਾਂ ਕੋਲੇ ਆ ਕੇ ਤੇ ਇਹ ਸਮਾਨ ਖਰੀਦ ਸਕਦੇ ਹੋ। ਬਾਕੀ ਇਹਨਾਂ ਦਾ ਇੰਸਟਾਗ੍ਰਾਮ ਜਿਹੜਾ ਪੇਜ ਆ, ਉਹਦਾ ਲਿੰਕ ਆਪਾਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ।
3000 ਕਿਲੋ, 3 ਕੁਇੰਟਲ ਚੱਕੂਗਾ,
ਤੇ ਆਹ ਨੰਬਰ ਕਰੋ ਨੋਟ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।
30 ਕੁਇੰਟਲ ਚੱਕੂਗਾ, ਆਠੇ ਪਾ ਦੂਗਾ, ਆਠੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।